ਨਾ ਸੋ ਅਮਰੀਕਾ ਕੈਨੇਡਾ ਤੋਂ ਲੋਕ ਇੱਥੇ ਪਹੁੰਚ ਰਹੇ ਨੇ, ਤੁਸੀਂ ਵੀ ਕੈਨੇਡਾ ਤੋਂ ਆਏ ਹੋ?
ਮੈਂ ਬੇਟਾ ਯੂ ਐਸ ਏ ਤੋਂ।
ਯੂ ਐਸ ਏ ਤੋਂ ਆਏ ਹੋ, ਅਮਰੀਕਾ ਤੋਂ, ਹਨਾ? ਸੋ ਲੋਕ ਤਾਂ ਅਮਰੀਕਾ ਆਪਣਾ ਇਲਾਜ ਕਰਵਾਉਣ ਜਾਂਦੇ ਨੇ, ਕੈਨੇਡਾ ਜਾਂਦੇ ਨੇ, ਹਨਾ, ਬਾਹਰਲੀ ਕੰਟਰੀਆਂ ਦੇ ਵਿੱਚ ਆਉਂਦੇ ਨੇ। ਤੁਸੀਂ ਇੱਥੇ ਆਏ ਹੋ, ਲੱਗਦਾ ਵੀ ਫਾਇਦਾ ਹੋ ਰਿਹਾ?
ਹਾਂ।
ਮਤਲਬ ਤੁਸੀਂ ਅਮਰੀਕਾ ਵਾਲੀ ਦਵਾਈ ਛੱਡ ਕੇ ਹੁਣ ਇੱਥੇ ਵਾਲੀ ਦਵਾਈ ਖਾ ਰਹੇ ਹੋ?
ਇੱਥੇ ਆਈ ਦਵਾਈ ਖਾਂਦੇ ਆ।
ਹੂੰ ਹੂੰ
ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਹਰ ਬਿਮਾਰੀ ਦਾ ਇਲਾਜ ਇਲੈਕਟ੍ਰੋਪੈਥੀ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੁੰਦਾ। ਇਹਦੇ ਵਿੱਚ ਲੀਵਰ, ਕਿਡਨੀ ਤੋਂ ਹਾਰਟ ਦੀ ਪ੍ਰੋਬਲਮ, ਬ੍ਰੇਨ ਦੀ ਪ੍ਰੋਬਲਮ ਹੋ ਗਈ, ਬਵਾਸੀਰ ਦੀ ਪ੍ਰੋਬਲਮ ਹੋ ਗਈ, ਬਾਝਪਨ ਹੋ ਗਿਆ, ਰਸੋਲੀਆਂ ਹੋ ਗਈਆਂ, ਲਿਪੋਮਾ ਦੀਆਂ ਗੱਠਾਂ ਹੋ ਗਈਆਂ, ਹਨਾ, ਮੋਟਾਪਾ ਹੋ ਗਿਆ, weight ਜਿਨ੍ਹਾਂ ਦਾ ਨਹੀਂ ਵੱਧਦਾ ਉਹਦੇ ਲਈ ਵੀ ਮੈਡੀਸਨ ਬਹੁਤ ਮੇਰੇ ਵਧੀਆ ਰਿਜ਼ਲਟ ਨੇ।
ਮੋਟਾਪਾ ਹੋ ਗਿਆ। ਇੰਨੇ ਲੋਕ ਠੀਕ ਹੋ ਚੁੱਕੇ ਨੇ, ਹਨਾ, ਇੰਨੇ ਲੋਕ ਇਸ ਸਮੇਂ ਕੰਮ ਕਰ ਰਹੇ ਨੇ, ਤੇ ਮੈਂ ਨਾ ਤੁਹਾਡਾ ਇੱਕ ਦੇਖਿਆ ਨਾ ਵੀ ਤੁਹਾਨੂੰ ਇਹਨਾਂ ਚੀਜ਼ਾਂ ਦੇ ਲਈ ਹੀ ਦੁਬਈ ਦੇ ਵਿੱਚ ਅਵਾਰਡ ਮਿਲਿਆ।
ਪਰਮਾਤਮਾ ਦੀ ਰਹਿਮਤ ਨਾਲ ਬਹੁਤ ਜ਼ਿਆਦਾ ਪੇਸ਼ੈਂਟ ਠੀਕ ਹੋਏ ਦੁਬਈ ਦੇ ਵਿੱਚ। ਹਾਈਟ ਵਾਲੇ, ਕੰਨਾਂ ਵਾਲੇ, ਬਵਾਸੀਰ ਦੀ ਪ੍ਰੋਬਲਮਸ ਬਹੁਤ ਜ਼ਿਆਦਾ ਦੁਬਈ ਦੇ ਵਿੱਚ।
ਹੂੰ
ਉਹਨਾਂ ਨੇ ਸਾਨੂੰ ਪਸੰਦ ਕੀਤਾ, ਸਾਡੀ ਮੈਡੀਸਨ ਜਾਂਦੀ ਸੀਗੀ। ਕੰਨਾਂ ਦੇ ਵਿੱਚੋਂ ਛਾਂ ਛਾਂ ਦੀਆਂ ਆਵਾਜ਼ਾਂ, ਕੰਨਾਂ ਦੇ ਵਿੱਚੋਂ ਟੀ ਟੀ ਦੀਆਂ ਆਵਾਜ਼ਾਂ, ਕੰਨਾਂ ਦੇ ਵਿੱਚ ਪਟਾਕੇ ਜਿਹੇ ਵੱਜਣੇ, ਕੰਨਾਂ ਦੇ ਵਿੱਚੋਂ ਉੱਚਾ ਸੁਣਨਾ।
ਹਾਂ।
ਜਦੋਂ ਅਸੀਂ ਕਿਸੇ ਡਾਕਟਰ ਕੋਲੇ ਜਾਂਦੇ ਹਾਂ, ਡਾਕਟਰ ਕਹਿੰਦਾ ਜੀ ਇਹਦਾ ਇਲਾਜ ਨਹੀਂ।
ਹੂੰ
ਟਿੰਨੀਟਸ ਜਿਹਨੂੰ ਅਸੀਂ ਕਹਿ ਦਿੰਦੇ, ਜਦੋਂ ਛਾਂ ਛਾਂ ਦੀਆਂ ਆਵਾਜ਼ਾਂ ਹੁੰਦੀਆਂ, ਟੀ ਟੀ ਦੀਆਂ ਆਵਾਜ਼ਾਂ ਨੂੰ ਟਿੰਨੀਟਸ ਕਹਿ ਦਿੰਦੇ ਹਾਂ। ਟਿੰਨੀਟਸ ਦਾ ਪ੍ਰੋਬਲਮ ਦੀ ਕਿਸੇ ਕੋਲੇ ਇਲਾਜ ਹੀ ਨਹੀਂ, ਜਦ ਕਿ ਸਾਡੇ ਕੋਲ ਵਧੀਆ ਰਿਜ਼ਲਟ ਨੇ। ਜਿਹੜਾ ਚਾਰ ਸਾਲ ਦੀ ਉਮਰ ਵਿੱਚ ਉਹਨੂੰ ਸੁਣਨਾ ਬੰਦ ਹੋ ਗਿਆ ਸੀਗਾ, ਅੱਜ ਅਠਾਈ ਸਾਲ ਦੀ ਉਮਰ ਦੇ ਵਿੱਚ ਮਸ਼ੀਨਾਂ ਲੈ ਗਿਆ, ਮਸ਼ੀਨਾਂ ਲਾ ਕੇ ਸਾਡੇ ਨਾਲ ਗੱਲ ਕਰ ਰਿਹਾ, ਵਧੀਆ ਸੁਣ ਰਿਹਾ ਉਹਨੂੰ। ਜਦੋਂ ਅਸੀਂ ਇਲੈਕਟ੍ਰੋਪੈਥੀ ਮੈਡੀਸਨ ਅਸੀਂ ਦਿੰਨੇ ਆ, ਸਾਨੂੰ ਕੁਦਰਤ ਨੇ ਦਿੱਤੀ ਹੋਈ ਆ, ਉਹ ਕਿਸੇ ਬੰਦੇ ਨੇ, ਇਨਸਾਨ ਨੇ ਨਹੀਂ।
ਹੂੰ
ਮੈਂ ਤਾਂ ਬੀਪੀ ਸੀ, ਬਹੁਤ ਜ਼ਿਆਦਾ ਬੀਪੀ ਸੀ।
ਬੀਪੀ ਸੀ। ਹੂੰ ਵੱਧਦਾ ਸੀ ਜਾਂ ਘਟਦਾ ਸੀ?
ਮੈਂ ਅੰਗਰੇਜ਼ੀ ਦਵਾਈਆਂ ਖਾ ਕੇ ਥੱਕ ਗਿਆ। ਮੇਰਾ ਵਾਧਾ ਸੀ ਬੀਪੀ, ਹਾਂਜੀ, ਹਾਰਟ ਦੇ ਵਿੱਚ ਆਉਂਦੇ ਸੀ, ਸਾਹ ਬਹੁਤ ਚੜ੍ਹਦਾ ਸੀ, ਇਸ ਕਰਕੇ ਮੈਨੂੰ ਬਹੁਤ ਤਕਲੀਫ ਸੀ।
ਵੱਧਦਾ ਸੀ। ਹਾਂਜੀ। ਹੂੰ ਹੂੰ
ਮੈਂ ਹੁਣ ਅੰਗਰੇਜ਼ੀ ਦਵਾਈਆਂ ਸਭ ਛੱਡ ਦਿੱਤੀਆਂ।
ਜਿਨ੍ਹਾਂ ਨੂੰ ਬਜ਼ੁਰਗਾਂ ਨੂੰ ਨੱਬੇ ਨੱਬੇ ਸਾਲ ਦੇ, ਅੱਸੀ ਅੱਸੀ, ਪਚਾਸੀ ਪਚਾਸੀ ਸਾਲ ਦੇ ਬਜ਼ੁਰਗਾਂ ਨੂੰ ਵਧੀਆ ਸੁਣਨ ਲੱਗ ਗਿਆ। ਮੇਰੇ ਕੋਲ ਇੱਦਾਂ ਪੇਸ਼ੈਂਟ ਨੇ ਆਪਣੇ ਆਪ ਹੀ ਗੱਲਾਂ ਕਰੀ ਜਾਂਦੇ ਨੇ, ਕੁਛ ਨਾ ਕੁਛ ਬੋਲੀ ਜਾਂਦੇ ਨੇ, ਕਿਸੇ ਚੀਜ਼ ਤੋਂ ਡਰ ਲੱਗਣਾ ਜਾਂ ਕਹਿਤਾ ਵੀ ਮੈਨੂੰ ਹੋ ਸਕਦਾ। ਮੇਰੇ ਕੋਲ ਇੱਦਾਂ ਦਾ ਇੱਕ ਪੇਸ਼ੈਂਟ ਵੀ ਆਇਆ, ਕਹਿੰਦਾ ਜਿਹੜਾ ਕਹਿੰਦਾ ਮੈਨੂੰ ਨਾ ਦਿੱਲੀ ਤੋਂ ਮੈਨੂੰ ਇੱਦਾਂ ਲੱਗਦਾ ਮੈਨੂੰ ਛਿਪਕਲੀ ਨੇ, ਕਿਰਲੀ ਨੇ ਮੇਰੇ ਨਾਲ ਲੱਗ ਕੇ ਚਲੇ ਗਈ, ਮੈਂ ਦਸ ਦਸ ਵਾਰ ਨਹਾਉਂਦੀ ਸੀ। ਕਹਿੰਦੇ ਜਦੋਂ ਮੈਨੂੰ ਇੱਦਾਂ ਹੀ ਲੱਗੀ ਜਾਂਦਾ ਸੀ, ਮੈਂ ਦਸ ਵਾਰ ਨਹਾਉਣਾ, ਦਸ ਵਾਰ ਨਹਾ ਕੇ ਕਹਿੰਦੀ ਮੈਨੂੰ ਇੱਦਾਂ ਹੀ ਹੋ ਜਾਣਾ। ਚਲੋ ਉਹਨਾਂ ਨੂੰ ਮੈਡੀਸਨ ਦਿੱਤੀ, ਠੀਕ ਆ ਪੇਸ਼ੈਂਟ ਹੋ ਗਏ। ਇੱਦਾਂ ਦੇ ਪੇਸ਼ੈਂਟ ਜਿਹੜੇ ਬ੍ਰੇਨ ਤੋਂ ਪਰੇਸ਼ਾਨ ਨੇ, ਜਿਨ੍ਹਾਂ ਨੂੰ ਯਾਦਾਸ਼ਤ ਘੱਟ ਗਈ ਆ, ਜਾਂ ਆਪਣੇ ਆਪ ਗੱਲਾਂ ਕਰੀ ਜਾਂਦੇ ਨੇ, ਜਾਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਜਾਂ ਆਪਣੇ ਖਿਆਲਾਂ 'ਚ ਹੀ ਡੁੱਬੇ ਰਹਿੰਦੇ ਨੇ, ਜਾਂ ਵਾਰ-ਵਾਰ ਜਦੋਂ ਜਾਗ ਖੁੱਲ੍ਹਦੀ ਆ ਰਾਤ ਨੂੰ ਆਪਣੇ ਖਿਆਲਾਂ 'ਚ ਚਲੇ ਜਾਂਦੇ ਨੇ, ਘਰ ਦੇ ਖਿਆਲਾਂ 'ਚ ਚਲੇ ਗਏ ਜਾਂ ਕਿਸੇ ਹੋਰ ਪਾਸੇ ਕੰਮ ਬਾਰੇ ਟੈਨਸ਼ਨ ਜ਼ਿਆਦਾ ਰੱਖਦੇ ਨੇ, ਇੱਦਾਂ ਦੇ ਪੇਸ਼ੈਂਟ ਸਾਡੇ ਕੋਲ ਬਹੁਤ।
ਮਤਲਬ ਜਿਹੜੀ ਬਿਮਾਰੀ ਤੁਹਾਡੇ ਐਕਸ-ਰੇ ਜਾਂ ਤੁਹਾਡੇ ਸਕੈਨਿੰਗ ਦੇ ਵਿੱਚ ਨਹੀਂ ਆਉਣਾ, ਉਹ ਬਿਮਾਰੀ ਨੂੰ ਇਹ ਫੜ ਕੇ ਉਹਦਾ ਇਲਾਜ ਕਰ ਦਿੰਦੇ ਨੇ।
ਦੇਖੋ, ਹੁਣ ਆਪਰੇਟ ਕਰਾ ਕੇ ਬਵਾਸੀਰ ਦਾ ਕਈ ਕਈ ਪੇਸ਼ੈਂਟ ਸਾਡੇ ਕੋਲੇ ਆਉਂਦੇ ਨੇ ਜਿਨ੍ਹਾਂ ਨੂੰ ਬਲੱਡ ਨਹੀਂ ਰੁਕਦਾ, ਜਿਨ੍ਹਾਂ ਦਾ ਬਲੱਡ ਇੰਨਾ ਜ਼ਿਆਦਾ ਆਉਂਦਾ, ਜਦੋਂ ਉਹਨੂੰ ਮੈਡੀਸਨ ਦਿੱਤੀ ਦਸ ਤੋਂ ਪੰਦਰਾਂ ਦਿਨ ਚ ਖੂਨ ਬੰਦ ਹੋ ਗਿਆ।
ਪੇਸ਼ੈਂਟ ਆਉਂਦੇ ਨੇ ਜੋ ਕੁੜੀਆਂ ਜੋ ਲਕੋਰੀਆ ਵਗੈਰਾ ਤੋਂ ਜਾਂ ਇਹਨਾਂ ਚੀਜ਼ਾਂ ਤੋਂ ਪੀੜਿਤ ਹੁੰਦੇ?
ਹਾਂਜੀ, ਕਾਫੀ ਪੇਸ਼ੈਂਟ ਆਉਂਦੇ ਨੇ, ਕਾਫੀ ਠੀਕ ਹੁੰਦੇ ਨੇ ਛੇਤੀ ਛੇਤੀ।
ਹੂੰ। ਇਸ ਉਮਰ ਦੇ ਵਿੱਚ ਬਿਮਾਰੀਆਂ ਤੋਂ ਲੱਗਦਾ ਹੈ ਵੀ ਹਾਂ ਮੈਂ ਸਹੀ ਥਾਂ ਤੇ ਆਇਆ?
ਮੇਰੇ ਤੋਂ ਤੁਰ ਫਿਰ ਨਹੀਂ ਸੀ ਹੁੰਦਾ, ਹੁਣ ਕਾਫੀ ਸਿਹਤਮੰਦ ਹਾਂ ਮੈਂ, ਹੁਣ ਤਾਂ ਮੈਂ ਵਰਕ ਕਰਦਾ।
ਹੂੰ। ਸਿਹਤਮੰਦ। ਦੁਬਈ ਤੋਂ ਲੈ ਕੇ ਕੈਨੇਡਾ, ਅਮਰੀਕਾ ਤੱਕ ਇਸ ਸਮੇਂ ਜੇਕਰ ਕਿਸੇ ਦੇ ਚਰਚੇ ਨੇ ਤਾਂ ਇਹ ਡਾਕਟਰਸ ਨੇ ਜਿਨ੍ਹਾਂ ਨੇ ਕਮਾਲ ਕਰ ਦਿੱਤੀ ਹੈ। ਅੱਸੀ ਅੱਸੀ ਸਾਲ ਦੇ ਬਜ਼ੁਰਗ, ਸੱਤਰ ਸੱਤਰ ਸਾਲ ਦੇ ਬਜ਼ੁਰਗ ਇਸ ਸਮੇਂ ਇਹਨਾਂ ਦੇ ਜੋ ਹੈ ਕਲੀਨਿਕ ਦੇ ਵਿੱਚ ਬੈਠੇ ਹੋਏ ਨੇ ਤੇ ਲਾਜਵਾਬ ਰਿਜ਼ਲਟ ਦਾ ਉਹ ਗੱਲ ਆਖ ਰਹੇ ਨੇ। ਦੁਬਈ ਦੇ ਵਿੱਚ ਇਹਨਾਂ ਨੂੰ ਅਵਾਰਡ ਮਿਲਿਆ ਕਿ ਇਹਨਾਂ ਨੇ ਬਹੁਤ ਐਕਸੀਲੈਂਟ ਇਹ ਕੰਮ ਕਰ ਰਹੇ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕ ਹੈ ਕਿ ਤੁਸੀਂ ਚੰਗਾ ਕੰਮ ਕਰ ਰਹੇ ਹੋ ਤੇ ਅਸੀਂ ਚੰਗਾ ਕੰਮ ਦਿਖਾਉਣ ਦੇ ਲਈ ਆਏ ਹੋਏ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਭੈਣ ਜੀ, ਜਿਹੜਾ ਤੁਸੀਂ ਅੱਜ ਸਾਡੇ ਕੋਲੇ ਆਏ ਹੋ, ਸਾਡੀ ਆਵਾਜ਼ ਜਿਹੜੀ ਸਾਡੇ ਲੋਕਾਂ ਤੱਕ ਪਹੁੰਚਾ ਰਹੇ ਹੋ ਤੇ ਲੋਕ ਜਿਹੜੇ ਤੁਹਾਡੀਆਂ ਵੀਡੀਓਜ਼ ਦੇਖ ਕੇ ਜਾਂ ਤੁਹਾਨੂੰ ਦੇਖ ਕੇ ਸਾਡੇ ਕੋਲੇ ਆਪਣਾ ਇਲਾਜ ਕਰਾ ਰਹੇ ਨੇ। ਦੇਖੋ ਭੈਣ ਜੀ, ਇਲਾਜ ਇੱਕ ਹੁੰਦਾ, ਦੇਖੋ ਐਲੋਪੈਥੀ ਆ, ਐਲੋਪੈਥੀ ਵਿੱਚ ਇਲਾਜ ਬਹੁਤ ਔਖੇ ਨੇ।
ਹੂੰ।
ਉਹਦੇ ਵਿੱਚ ਇਲਾਜ ਵੀ ਔਖੇ ਵੀ ਕਾਹਦੇ ਕਹਿ ਦਈਏ, ਜੇ ਹੁਣ ਕਰੋਨਿਕ ਕੋਈ ਬਿਮਾਰੀ ਆ ਉਹਦਾ ਇਲਾਜ ਨਹੀਂ, ਉਹਦੇ ਵਿੱਚ ਅਸੀਂ ਕਿਸੇ ਬਿਮਾਰੀ ਨੂੰ ਰੋਕ ਸਕਦੇ ਹਾਂ ਕੁਝ ਟਾਈਮ ਲਈ, ਅਸੀਂ ਉਹਨੂੰ ਠੀਕ ਨਹੀਂ ਕਰ ਸਕਦੇ।
ਹੂੰ।
ਜਿਹੜੀਆਂ ਸਾਡੀਆਂ ਮੈਡੀਸਨ ਨੇ, ਨੈਚੁਰੋਪੈਥੀ ਆ, ਜਿਹਨੂੰ ਅਸੀਂ ਇਲੈਕਟ੍ਰੋਪੈਥੀ ਮੈਡੀਸਨ ਕਹਿੰਦੇ ਆ, ਇਹਦੇ ਵਿੱਚ ਰਿਜ਼ਲਟ ਬਹੁਤ ਵਧੀਆ ਨੇ। ਕੁਛ ਤੁਸੀਂ ਦੇਖ ਹੀ ਲਿਆ, ਤੁਹਾਨੂੰ ਲੋਕ ਮਿਲੇ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਰਿਜ਼ਲਟ ਤਾਂ ਆਪ ਹੀ ਪਤਾ ਲੱਗ ਗਿਆ।
ਹੂੰ।
ਕੁਛ ਜੋ ਅੱਜ ਕੱਲ੍ਹ ਸਮੱਸਿਆ ਚੱਲ ਰਹੀਆਂ ਨੇ, ਇਹਦੇ ਵਿੱਚ ਕੀ ਆ, ਜਦੋਂ ਪੇਸ਼ੈਂਟ ਇੱਕ ਮੈਡੀਸਨ ਲੈਂਦਾ ਉਹਨੂੰ ਉਹ ਬਿਮਾਰੀ ਤਾਂ ਠੀਕ ਨਹੀਂ ਹੁੰਦੀ, ਚਾਰ ਬਿਮਾਰੀਆਂ ਹੋਰ ਨਾਲ ਲੱਗ ਜਾਂਦੀਆਂ ਨੇ।
ਹੂੰ। ਹੂੰ। ਮੈਨੂੰ ਸਭ ਤੋਂ ਵਧੀਆ ਗੱਲ ਪਤਾ ਕੀ ਲੱਗੀ ਕਿ ਜਿਨ੍ਹਾਂ ਨਾਲ ਵੀ ਮੈਂ ਗੱਲਬਾਤ ਕੀਤੀ ਨਾ, ਉਹ ਕੋਈ ਸਤਾਸੀ ਸਾਲ ਦਾ ਸੀ, ਕੋਈ ਸੱਤਰ ਸਾਲ ਦਾ, ਕੋਈ ਬਹੱਤਰ ਸਾਲ ਦਾ। ਜਦੋਂ ਇਸ ਉਮਰ ਤੇ ਬੰਦਾ ਆਉਂਦਾ ਨਾ ਤੇ ਆਪਾਂ ਉਹਨੂੰ ਪਤਾ ਕੀ ਕਹਿੰਦੇ ਆ ਵੀ ਤੇਰਾ ਦਵਾਈਆਂ ਨਾਲ ਕੁਛ ਨਹੀਂ ਹੋਣਾ, ਬਸ ਦਰਦ ਨੂੰ ਸਹੀ ਚੱਲ, ਹਨਾ। ਇਸ ਉਮਰ ਦੇ ਵਿੱਚ ਚੈਲੰਜ ਹੁੰਦਾ ਹੈ ਵੀ ਇਸ ਉਮਰ ਦੇ ਵਿੱਚ ਇਹਨਾਂ ਨੂੰ ਠੀਕ ਕਰਨਾ ਹੈ।
ਦੇਖੋ ਭੈਣ ਜੀ, ਸਾਡੀ ਜਿਹੜੀ ਮੈਡੀਸਨ ਆ ਇਲੈਕਟ੍ਰੋਪੈਥੀ, ਇਹ ਬਲੱਡ ਤੇ, ਨਰਵਸ ਸਿਸਟਮ ਤੇ, ਨਸ ਨਸ ਤੇ ਕੰਮ ਕਰਦੀ ਆ।
ਹੂੰ।
ਜਦੋਂ ਤੁਹਾਡੇ ਬਲੱਡ ਤੇ ਕੰਮ ਕਰਨਾ, ਤੁਹਾਡੇ ਨਰਵਸ ਸਿਸਟਮ ਤੇ ਕੰਮ ਕਰਨਾ, ਜਦੋਂ ਦੇਖੋ ਬ੍ਰੇਨ ਬ੍ਰੇਨ ਸਾਡਾ ਇੱਕ ਡਰਾਈਵਰ ਆ, ਸਾਨੂੰ ਚਲਾ ਰਿਹਾ।
ਹੂੰ। ਹੂੰ।
ਜੇ ਹੁਣ ਮੈਂ ਕੁਝ ਬੋਲ ਰਿਹਾ, ਇਹਦੇ ਵਿੱਚ ਕੋਈ ਫੁਰਨਾ ਉੱਠਿਆ ਤਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਨਹੀਂ ਮੈਂ ਗੱਲ ਨਹੀਂ ਕਰ ਸਕਦਾ।
ਹਾਂ। ਹਾਂ।
ਇਹਦੇ ਵਿੱਚ ਜੇ ਤੁਹਾਡੇ ਬ੍ਰੇਨ 'ਚ ਕੋਈ ਪ੍ਰੋਬਲਮ ਆ ਗਈ, ਤੁਹਾਡੇ ਨਰਵਸ ਸਿਸਟਮ 'ਚ ਕੋਈ ਪ੍ਰੋਬਲਮ ਆ ਗਈ, ਜੇ ਤੁਹਾਡੇ ਬਲੱਡ ਵਿੱਚ ਕੋਈ ਪ੍ਰੋਬਲਮ ਆ ਗਈ, ਤੁਹਾਨੂੰ ਬਿਮਾਰੀਆਂ ਨੇ ਘੇਰਨਾ ਸ਼ੁਰੂ ਕਰ ਲੈਣਾ। ਇੱਥੇ ਇੱਕ ਮੈਂ ਤੁਹਾਨੂੰ ਭੈਣ ਜੀ ਹੋਰ ਗੱਲ ਦੱਸਣੀ ਚਾਹੁੰਦਾ, ਮੇਰੇ ਕੋਲੇ ਪੇਸ਼ੈਂਟ ਆਉਂਦੇ ਨੇ, ਰਿਪੋਰਟਸ ਲੈ ਕੇ ਆਉਂਦੇ ਨੇ, ਜਦੋਂ ਉਹਨਾਂ ਨੂੰ ਕਹੀਦਾ ਲੀਵਰ ਤੁਹਾਡਾ ਫੈਟੀ ਆ, ਉਹ ਕਹਿਣਗੇ ਲੀਵਰ ਫੈਟੀ ਸਾਡਾ ਨਹੀਂ ਹੈਗਾ ਜੀ, ਡਾਕਟਰ ਸਾਨੂੰ ਕਹਿੰਦੇ ਨੇ ਐਲੋਪੈਥੀ ਵਾਲੇ ਇੰਨਾ ਕੁ ਲੀਵਰ ਹਰ ਬੰਦੇ ਦਾ ਫੈਟੀ ਹੁੰਦਾ, ਇਹਦਾ ਕੋਈ ਮਤਲਬ ਨਹੀਂ।
ਹੂੰ। ਹਾਂ।
ਭੈਣ ਜੀ, ਜਦੋਂ ਲੀਵਰ ਫੈਟੀ ਹੋ ਜਾਂਦਾ, ਲੀਵਰ ਸਾਨੂੰ ਬਿਮਾਰੀਆਂ ਨਾਲ ਘੇਰਨਾ ਸ਼ੁਰੂ ਹੋ ਜਾਂਦਾ, ਸਾਡਾ ਕੈਸਟਰੋਲ ਵਧਣਾ ਸ਼ੁਰੂ ਹੋ ਜਾਣਾ, ਸਾਡਾ ਪੇਟ ਖਰਾਬ ਹੋਣਾ ਸ਼ੁਰੂ ਹੋ ਜਾਣਾ, ਸਾਡੇ ਜਿਹੜਾ ਹਾਰਟ ਦੀ ਪ੍ਰੋਬਲਮ ਸ਼ੁਰੂ ਹੋਈ। ਦੇਖੋ, ਕੋਲੇਸਟ੍ਰੋਲ ਵਧਿਆ, ਹਾਰਟ ਦੀ ਬਲੋਕੇਜ ਸ਼ੁਰੂ, ਨਸਾਂ ਬਲੋਕ ਹੋਣੀਆਂ ਸ਼ੁਰੂ, ਸਾਡੀ ਜਿਹੜੀ ਵੱਡੀ ਆਂਤ ਆ ਉਹਦੇ ਵਿੱਚ ਖੁਸ਼ਕੀ ਹੋਣੀ ਸ਼ੁਰੂ, ਉਹਦੀਆਂ ਮਾਸਪੇਸ਼ੀਆਂ ਜਿਹੜੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਨੇ, ਸਾਨੂੰ ਸੰਗ੍ਰਹਿਣੀ ਵਰਗੀਆਂ ਪ੍ਰੋਬਲਮਸ ਹੋ ਜਾਂਦੀਆਂ, ਜਿਹਨੂੰ ਆਈ ਬੀ ਐਸ ਅਸੀਂ ਕਹਿ ਦਿੰਦੇ ਆ। ਬਹੁਤ ਜ਼ਿਆਦਾ ਪ੍ਰੋਬਲਮਸ ਆ ਗਏ ਸਾਡਾ। ਜਦੋਂ ਸਾਡਾ ਲੀਵਰ ਖਰਾਬ ਹੋ ਗਿਆ, ਸਮਝ ਲਓ ਤੁਹਾਡਾ ਸਰੀਰ ਦਾ ਢਾਂਚਾ ਹਿੱਲ ਗਿਆ, ਤੁਹਾਨੂੰ ਬਿਮਾਰੀਆਂ ਨੇ ਘੇਰ ਲਿਆ, ਤੁਸੀਂ ਅੱਜ ਵੀ ਮਰੇ, ਕੱਲ੍ਹ ਵੀ ਮਰੇ। ਜੇ ਤੁਹਾਨੂੰ ਕੋਈ ਡਾਕਟਰ ਕਹਿੰਦਾ ਤੁਹਾਡਾ ਲੀਵਰ ਫੈਟੀ ਹੈ, ਤਾਂ ਇੰਨਾ ਹਰ ਬੰਦੇ ਦਾ ਲੀਵਰ ਫੈਟੀ ਹੁੰਦਾ। ਉਸ ਡਾਕਟਰ ਕੋਲ ਉੱਠ ਕੇ ਘਰ ਨੂੰ ਆ ਜਾਓ, ਕਹੋ ਡਾਕਟਰ ਸਾਹਿਬ ਤੁਸੀਂ ਵੀ ਬਿਮਾਰ ਹੋ, ਮਾਫ ਕਰੋ ਸਾਨੂੰ।
ਅੱਛਾ, ਜਿਵੇਂ ਤੁਸੀਂ ਦੱਸਿਆ ਨਾ, ਤੁਸੀਂ ਹਰ ਇੱਕ ਬਿਮਾਰੀ ਦਾ ਇਲਾਜ ਤੁਸੀਂ ਹਨਾ ਦੋਵੇਂ ਜਾਣੇ ਫੜੀ ਬੈਠੇ ਹੋ, ਪਰ ਮੇਨ ਚੀਜ਼ ਜਿਹੜਾ ਨਾ ਮੈਨੂੰ ਬਹੁਤ ਸਾਰੇ ਮਰੀਜ਼ ਬਾਹਰ ਉਹ ਮਿਲੇ ਜਿਹੜੇ ਕੰਨਾਂ ਤੋਂ ਪ੍ਰੋਬਲਮ ਆ ਨਾ, ਜਿਨ੍ਹਾਂ ਨੂੰ ਕੰਨਾਂ ਦੀ ਦਿੱਕਤ ਹੈ। ਸੋ ਮੈਂ ਦੇਖਿਆ ਉੱਥੇ ਛੋਟੀ ਉਮਰ ਦੇ ਵੀ ਹਨਾ ਲੜਕੀਆਂ ਬਾਹਰ ਬੈਠੀਆਂ ਹੋਈਆਂ ਨੇ, ਬਜ਼ੁਰਗ ਵੀ ਬੈਠੇ ਹੋਏ ਨੇ। ਕੰਨਾਂ ਦੀਆਂ ਸਮੱਸਿਆਵਾਂ ਇਹਦਾ ਇਲਾਜ ਹੈਗਾ? ਮੈਨੂੰ ਤਾਂ ਐਵੇਂ ਸੀ ਵੀ ਜਦੋਂ ਤੁਹਾਡਾ ਕੰਨ ਖਰਾਬ ਹੋ ਗਿਆ ਤੁਹਾਨੂੰ ਮਸ਼ੀਨ ਲੱਗ ਜਾਂਦੀ ਹੈ।
ਦੇਖੋ, ਹੁਣ ਕੰਨਾਂ ਦੇ ਵਿੱਚੋਂ ਛਾਂ ਛਾਂ ਦੀਆਂ ਆਵਾਜ਼ਾਂ, ਕੰਨਾਂ ਦੇ ਵਿੱਚੋਂ ਟੀ ਟੀ ਦੀਆਂ ਆਵਾਜ਼ਾਂ, ਕੰਨਾਂ ਦੇ ਵਿੱਚ ਪਟਾਕੇ ਜੇ ਵੱਜਣੇ, ਕੰਨਾਂ ਦੇ ਵਿੱਚੋਂ ਉੱਚਾ ਸੁਣਨਾ।
ਹਾਂ।
ਜਦੋਂ ਅਸੀਂ ਕਿਸੇ ਡਾਕਟਰ ਕੋਲੇ ਜਾਂਦੇ ਹਾਂ, ਡਾਕਟਰ ਕਹਿੰਦਾ ਜੀ ਇਹਦਾ ਇਲਾਜ ਨਹੀਂ।
ਹੂੰ
ਟਿੰਨੀਟਸ ਜਿਹਨੂੰ ਅਸੀਂ ਕਹਿ ਦਿੰਦੇ, ਜਦੋਂ ਛਾਂ ਛਾਂ ਦੀਆਂ ਆਵਾਜ਼ਾਂ ਹੁੰਦੀਆਂ, ਟੀ ਟੀ ਦੀਆਂ ਆਵਾਜ਼ਾਂ ਨੂੰ ਟਿੰਨੀਟਸ ਕਹਿ ਦਿੰਦੇ ਹਾਂ। ਟਿੰਨੀਟਸ ਦਾ ਪ੍ਰੋਬਲਮ ਦੀ ਕਿਸੇ ਕੋਲੇ ਇਲਾਜ ਹੀ ਨਹੀਂ, ਜਦ ਕਿ ਸਾਡੇ ਕੋਲ ਵਧੀਆ ਰਿਜ਼ਲਟ ਨੇ। ਟਿੰਨੀਟਸ ਜਿੰਨੀ ਮਰਜ਼ੀ ਹੋਵੇ, ਜਿੰਨੀ ਮਰਜ਼ੀ ਆਵਾਜ਼ਾਂ ਆਉਂਦੀਆਂ ਹੋਣ, ਜੇ ਤੁਹਾਨੂੰ ਮਸ਼ੀਨਾਂ ਲੱਗੀਆਂ ਹੋਈਆਂ ਨੇ, ਬੋਲਾ ਪਾਨਾ, ਬਚਪਨ ਤੋਂ ਬੋਲੇ ਬੱਚੇ ਸਾਡੇ ਕੋਲ ਠੀਕ ਹੋਏ ਨੇ। ਤੁਸੀਂ ਬਾਹਰ ਮੁੰਡਾ ਬੈਠਾ ਦੇਖਿਆ ਸੀ, ਆਪ ਦੱਸਦਾ, ਜਿਹੜਾ ਚਾਰ ਸਾਲ ਦੀ ਉਮਰ ਵਿੱਚ ਉਹਨੂੰ ਸੁਣਨਾ ਬੰਦ ਹੋ ਗਿਆ ਸੀਗਾ, ਅੱਜ ਅਠਾਈ ਸਾਲ ਦੀ ਉਮਰ ਦੇ ਵਿੱਚ ਮਸ਼ੀਨਾਂ ਲੈ ਗਿਆ, ਮਸ਼ੀਨਾਂ ਲਾ ਕੇ ਸਾਡੇ ਨਾਲ ਗੱਲ ਕਰ ਰਿਹਾ, ਵਧੀਆ ਸੁਣ ਰਿਹਾ ਉਹਨੂੰ।
ਹਾਂ। ਹੂੰ ਹੂੰ
ਇੱਦਾਂ ਦੇ ਪੇਸ਼ੈਂਟ, ਇੱਦਾਂ ਦੇ ਰਿਜ਼ਲਟ ਇਲੈਕਟ੍ਰੋਪੈਥੀ ਵਿੱਚ ਚਮਤਕਾਰੀ ਰਿਜ਼ਲਟ ਜਿਹਨੂੰ ਅਸੀਂ ਕਹਿ ਸਕਦੇ ਹਾਂ। ਜਦੋਂ ਅਸੀਂ ਇਲੈਕਟ੍ਰੋਪੈਥੀ ਮੈਡੀਸਨ ਅਸੀਂ ਦਿੰਨੇ ਆ, ਸਾਨੂੰ ਕੁਦਰਤ ਨੇ ਦਿੱਤੀ ਹੋਈ ਆ, ਉਹ ਕਿਸੇ ਬੰਦੇ ਨੇ, ਇਨਸਾਨ ਨੇ ਨਹੀਂ।
ਹੂੰ
ਜਿਹੜੇ ਪੇੜ ਪੌਦੇ, ਜੜੀਆਂ ਬੂਟੀਆਂ, ਫੁੱਲ, ਸਬਜ਼ੀਆਂ, ਜਿਨ੍ਹਾਂ ਦੇ ਅਸੀਂ ਅਰਕ ਕੱਢ ਕੇ ਜਦੋਂ ਅਸੀਂ ਇੱਕ ਬਿਮਾਰੀ ਅਕੋਰਡਿੰਗ ਅਸੀਂ ਮੈਡੀਸਨ ਤਿਆਰ ਕਰਦੇ ਹਾਂ, ਮੈਡੀਸਨ ਤਿਆਰ ਕਰਕੇ ਬਿਮਾਰੀ ਅਕੋਰਡਿੰਗ ਅਸੀਂ ਉਹਨੂੰ ਕੰਬੀਨੇਸ਼ਨ ਬਣਾ ਕੇ ਅਸੀਂ ਦਿੰਦੇ ਹਾਂ।
ਕਿ ਕਿਵੇਂ ਪਤਾ ਲੱਗਦਾ ਹੈ ਕਿ ਤੁਹਾਨੂੰ ਆਪਣਾ ਕੰਨ ਦਿਖਾਉਣ ਦੀ ਲੋੜ ਹੈ, ਜਾਂ ਤੁਹਾਨੂੰ ਇਹ ਕਿਹੜੀ ਸਟੇਜ ਹੈ ਜਿੱਥੋਂ ਪਤਾ ਲੱਗ ਜਾਵੇ ਕਿ ਅੱਗੇ ਜੇ ਤੁਸੀਂ ਇਲਾਜ ਨਹੀਂ ਕਰਾਇਆ ਤਾਂ ਤੁਹਾਡੇ ਕੰਨਾਂ ਦੀ ਜਿਹੜੀ ਸੁਣਨ ਦੀ ਸ਼ਕਤੀ ਜਾ ਸਕਦੀ ਹੈ?
ਦੇਖੋ, ਕਈ ਵਾਰ ਕੀ ਹੁੰਦਾ, ਜਦੋਂ ਕਿਸੇ ਬੰਦੇ ਨੂੰ ਬੁਖਾਰ ਹੋ ਜਾਵੇ ਨਾ, ਬੁਖਾਰ ਦੇ ਵਿੱਚ ਇੱਕਦਮ ਕੰਨਾਂ ਤੇ ਅਟੈਕ ਹੁੰਦਾ, ਕੰਨਾਂ 'ਚੋਂ ਸੁਣਨਾ ਬੰਦ।
ਹੂੰ ਹੂੰ
ਕਈ ਵਾਰ ਟਿੰਨੀ ਰਾਤ ਨੂੰ ਸੌਂ ਕੇ ਅਸੀਂ ਸਵੇਰੇ ਉੱਠਦੇ ਹਾਂ ਤਾਂ ਸਵੇਰੇ ਉੱਠਿਆ ਤਾਂ ਆਵਾਜ਼ਾਂ ਟੀ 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 ਦੀਆਂ ਆਵਾਜ਼ਾਂ, ਸਾਂ ਸਾਂ ਦੀਆਂ ਆਵਾਜ਼ਾਂ। ਤੁਸੀਂ ਇੱਕ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਕਹਿੰਦਾ ਜੀ ਕੁਛ ਨਹੀਂ ਹੈਗਾ, ਤੁਹਾਡੀਆਂ ਨਸਾਂ ਕਮਜ਼ੋਰ ਹੋ ਗਈਆਂ, ਸੁੰਗੜ ਗਈਆਂ ਨਸਾਂ, ਤੁਹਾਡੀਆਂ ਨਸਾਂ ਖੁਸ਼ਕ ਹੋ ਗਈਆਂ। ਖੁਸ਼ਕ ਹੋਣ ਨੂੰ ਉਹਦੇ ਵਿੱਚ ਕਿਹੜਾ ਆਇਲ ਚੱਲਣਾ ਜਾਂ ਉਹਦੇ ਵਿੱਚ ਅਸੀਂ ਕਿਹੜਾ ਗਰੀਸ ਦੇਣੀ ਆ ਵਾਰ-ਵਾਰ, ਹਨਾ? ਉਹ ਕੀ ਆ, ਜੇ ਤੁਹਾਡੀਆਂ ਨਸਾਂ ਖੁਸ਼ਕ ਹੁੰਦੀਆਂ ਨੇ, ਕਾਹਦੇ ਨਾਲ ਹੋਈਆਂ? ਜ਼ਿਆਦਾ ਦਵਾਈਆਂ ਖਾਣ ਨਾਲ, ਜ਼ਿਆਦਾ ਪੇਨ ਕਿਲਰ ਖਾਣ ਨਾਲ, ਜ਼ਿਆਦਾ ਇੱਦਾਂ ਦੀਆਂ ਅਸੀਂ ਜਦੋਂ ਦਵਾਈਆਂ ਖਾਂਦੇ ਹਾਂ, ਉਹ ਫਿਰ ਸਾਡੇ ਕੰਨਾਂ ਦੇ ਉੱਤੇ ਜਿਹੜੀਆਂ ਸਾਡੀਆਂ ਨਸਾਂ ਨੇ, ਨਸਾਂ ਨੂੰ ਖੁਸ਼ਕ ਕਰਕੇ ਨਸਾਂ ਨੂੰ ਜਿਹੜੀਆਂ ਨੇ ਸੁੰਗੜ ਜਾਂਦੀਆਂ ਨੇ, ਨਸਾਂ ਵੀਕ ਹੋ ਜਾਂਦੀਆਂ ਨੇ। ਨਸਾਂ ਵੀਕ ਹੋਣ ਨਾਲ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਨੂੰ ਉੱਚਾ ਸੁਣਨਾ ਸ਼ੁਰੂ ਹੋ ਜਾਂਦਾ। ਹੁਣ ਪਰਦਾ ਫਟਣ ਦੀ ਕਹਿੰਦੇ ਨਹੀਂ, ਪਰਦਾ ਫਟ ਗਿਆ, ਪਰਦਾ ਨਵਾਂ ਹੀ ਪਊਗਾ, ਪਰਦਾ ਰਿਪੇਅਰ ਨਹੀਂ ਹੋ ਸਕਦਾ। ਮੇਰੇ ਕੋਲ ਅਨੇਕਾਂ ਪੇਸ਼ੈਂਟ ਜਿਨ੍ਹਾਂ ਦੇ ਪਰਦੇ ਫਟੇ ਹੋਏ, ਜਿਨ੍ਹਾਂ ਦੇ ਕੰਨ ਡੁੱਲਣੋਂ ਨਹੀਂ ਸੀ ਹਟਦੇ, ਕੰਨ ਠੀਕ ਹੋ ਗਏ, ਡੁੱਲਣੋਂ ਹਟ ਗਏ, ਜਿਨ੍ਹਾਂ ਦੀ ਆਵਾਜ਼ਾਂ ਦੀਆਂ ਆਵਾਜ਼ਾਂ ਹਟ ਗਏ, ਜਿਨ੍ਹਾਂ ਦੇ ਮਸ਼ੀਨਾਂ ਲੱਗੀਆਂ ਸੀ ਮਸ਼ੀਨਾਂ ਲਹਿ ਗਈਆਂ, ਜਿਨ੍ਹਾਂ ਨੂੰ ਬਜ਼ੁਰਗਾਂ ਨੂੰ ਨੱਬੇ ਨੱਬੇ ਸਾਲ ਦੇ, ਅੱਸੀ ਅੱਸੀ, ਪਚਾਸੀ ਪਚਾਸੀ ਸਾਲ ਦੇ ਬਜ਼ੁਰਗਾਂ ਨੂੰ ਵਧੀਆ ਸੁਣਨ ਲੱਗ ਗਿਆ।
ਹੂੰ ਹੂੰ ਵਾਹ।
ਇਹਦੇ ਵਿੱਚ ਹੁਣ ਤੁਸੀਂ ਭੈਣ ਜੀ ਥੋੜ੍ਹੇ ਲੇਟ ਹੋਏ, ਇੱਕ ਮੇਰੇ ਕੋਲ ਬਾਹਰ ਦਾ ਪੇਸ਼ੈਂਟ ਆ ਕੇ ਗਿਆ, ਜਿਹੜਾ ਪੇਸ਼ੈਂਟ ਇੱਕ ਸਾਲ ਪਹਿਲਾਂ ਮੈਡੀਸਨ ਲੈ ਕੇ ਗਿਆ ਸੀ, ਉਹ ਚਾਰ ਮਹੀਨੇ ਦੀ ਮੈਡੀਸਨ ਲੈ ਗਿਆ, ਉਹਨੇ ਵੀਹ ਬੰਦਿਆਂ ਨੂੰ ਦਿੱਤੀ ਉਹ ਮੈਡੀਸਨ।
ਹਾਂ ਹੂੰ
ਕਹਿੰਦਾ ਜੀ ਉਹ ਮੈਂ ਮੈਡੀਸਨ ਵੀਹ ਬੰਦਿਆਂ ਨੂੰ ਦਿੱਤੀ, ਜਦ ਕਿ ਮੈਂ ਅਲੱਗ ਮੈਡੀਸਨ ਬਿਮਾਰੀ ਅਕੋਰਡਿੰਗ ਬਣਾ ਕੇ ਦਿੰਦਾ। ਉਹ ਕਹਿੰਦਾ ਜੀ ਤੁਸੀਂ ਕਹਿੰਦੇ ਹੋ ਅਲੱਗ-ਅਲੱਗ ਦਵਾਈ ਬਣਾਉਣੀ ਪੈਂਦੀ ਹੈ, ਮੈਨੂੰ ਇੱਕ ਦਵਾਈ ਨੇ ਕੰਮ ਕਰਤਾ, ਜਿਹਨੂੰ ਦਿੱਤੀ ਹੈ ਕਿਸੇ ਨੇ ਮੈਨੂੰ ਕਿਹਾ ਹੀ ਨਹੀਂ, ਸਾਰਿਆਂ ਨੂੰ ਆਰਾਮ ਮਿਲਿਆ।
ਹਾਂ ਮੈਂ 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 ਬਾਹਰ ਵੀ ਜਦੋਂ ਇੱਕ ਕਸਟ ਨੂੰ ਮਿਲੀ, ਇੱਕ ਤੁਹਾਡੇ ਮਰੀਜ਼ ਨੂੰ, ਉਹ ਕਹਿੰਦੇ ਮੈਂ ਅਮਰੀਕਾ ਦੇ ਵਿੱਚ ਮੈਨੂੰ ਬਹੁਤ ਸਾਰੀਆਂ ਬਿਮਾਰੀਆਂ ਦੱਸ ਦਿੱਤੀਆਂ ਸੀ ਉਹਨਾਂ ਨੇ, ਬਟ ਮੈਨੂੰ ਇੱਥੇ ਆ ਕੇ ਜਦੋਂ ਸਹੀ ਹੋਇਆ, ਮੈਂ ਉਹ ਨਾਲ ਆਪਣੇ ਇੱਕ ਹੋਰ ਦੋਸਤ ਨੂੰ ਅਮਰੀਕਾ ਤੋਂ ਲੈ ਕੇ ਆਏ ਨੇ ਵੀ ਚੱਲ ਤੂੰ ਖਾਸ ਅਮਰੀਕਾ ਤੋਂ ਤੁਹਾਡੇ ਕੋਲ ਇਲਾਜ ਕਰਵਾਉਣ ਦੇ ਲਈ ਆਇਆ। ਸੋ ਸਭ ਤੋਂ ਵੱਡੀ ਚੀਜ਼ ਇਸ ਸਮੇਂ ਜੇਕਰ ਤੁਹਾਨੂੰ ਮਰੀਜ਼ ਆਉਂਦੇ ਨੇ ਹਨਾ, ਇਸ ਸਮੇਂ ਤੁਹਾਨੂੰ ਕੀ ਲੱਗਦਾ ਹੈ ਕਿ ਸਭ ਤੋਂ ਜ਼ਿਆਦਾ ਪ੍ਰੋਬਲਮ ਕਿਹੜੀ ਵਧੀ ਹੋਈ ਹੈ ਇੱਥੇ?
ਦੇਖੋ ਭੈਣ ਜੀ, ਮੇਰੇ ਕੋਲ ਤਾਂ ਹਰ ਤਰ੍ਹਾਂ ਦਾ ਪੇਸ਼ੈਂਟ ਆ।
ਹੂੰ
ਮੈਂ ਤਾਂ ਕਹੂੰਗਾ ਜੀ ਅੱਜ ਕੱਲ੍ਹ ਸਾਰੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ, ਕੈਂਸਰ, ਬਵਾਸੀਰ, ਕੈਸਟਰੋਲ, ਲੀਵਰ, ਕਿਡਨੀਆਂ, heart problem, brain problem.
ਹੂੰ
Brain ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਜਿਹੜੇ ਆਪਣੇ ਆਪ ਗੱਲਾਂ ਕਰੀ ਜਾਂਦੇ ਨੇ, ਬੈਠੇ ਬੋਲੀ ਜਾਂਦੇ ਨੇ ਪੇਸ਼ੈਂਟ, ਕਈ ਤੁਸੀਂ ਦੇਖਿਆ ਹੋਣਾ ਮੇਰੇ ਕੋਲ ਇੱਦਾਂ ਪੇਸ਼ੈਂਟ ਨੇ ਆਪਣੇ ਆਪ ਹੀ ਗੱਲਾਂ ਕਰੀ ਜਾਂਦੇ ਨੇ, ਕੁਛ ਨਾ ਕੁਛ ਬੋਲੀ ਜਾਂਦੇ ਨੇ, ਕਿਸੇ ਚੀਜ਼ ਤੋਂ ਡਰ ਲੱਗਣਾ ਜਾਂ ਕਹਿਤਾ ਵੀ ਮੈਨੂੰ ਹੋ ਸਕਦਾ।
ਹੂੰ ਹੂੰ
ਮੇਰੇ ਕੋਲ ਇੱਦਾਂ ਦਾ ਇੱਕ ਪੇਸ਼ੈਂਟ ਵੀ ਆਇਆ, ਕਹਿੰਦਾ ਜਿਹੜਾ ਕਹਿੰਦਾ ਮੈਨੂੰ ਨਾ ਦਿੱਲੀ ਤੋਂ ਮੈਨੂੰ ਇੱਦਾਂ ਲੱਗਦਾ ਮੈਨੂੰ ਛਿਪਕਲੀ ਨੇ, ਕਿਰਲੀ ਨੇ ਮੇਰੇ ਨਾਲ ਲੱਗ ਕੇ ਚਲੇ ਗਈ, ਮੈਂ ਦਸ ਦਸ ਵਾਰ ਨਹਾਉਂਦੀ ਸੀ, ਕਹਿੰਦੇ ਜਦੋਂ ਮੈਨੂੰ ਇੱਦਾਂ ਹੀ ਲੱਗੀ ਜਾਂਦਾ ਸੀ, ਮੈਂ ਦਸ ਵਾਰ ਨਹਾਉਣਾ, ਦਸ ਵਾਰ ਨਹਾ ਕੇ ਕਹਿੰਦੀ ਮੈਨੂੰ ਇੱਦਾਂ ਹੀ ਹੋ ਜਾਣਾ। ਚਲੋ ਉਹਨਾਂ ਨੂੰ ਮੈਡੀਸਨ ਦਿੱਤੀ, ਠੀਕ ਆ, ਪੇਸ਼ੈਂਟ ਹੋ ਗਏ। ਇੱਦਾਂ ਦੇ ਪੇਸ਼ੈਂਟ ਜਿਹੜੇ ਬ੍ਰੇਨ ਤੋਂ ਪਰੇਸ਼ਾਨ ਨੇ, ਜਿਨ੍ਹਾਂ ਨੂੰ ਯਾਦਾਸ਼ਤ ਘੱਟ ਗਈ ਆ ਜਾਂ ਆਪਣੇ ਆਪ ਗੱਲਾਂ ਕਰੀ ਜਾਂਦੇ ਨੇ, ਜਾਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਜਾਂ ਆਪਣੇ ਖਿਆਲਾਂ 'ਚ ਹੀ ਡੁੱਬੇ ਰਹਿੰਦੇ ਨੇ, ਜਾਂ ਵਾਰ-ਵਾਰ ਜਦੋਂ ਜਾਗ ਖੁੱਲ੍ਹਦੀ ਆ ਰਾਤ ਨੂੰ ਆਪਣੇ ਖਿਆਲਾਂ 'ਚ ਚਲੇ ਜਾਂਦੇ ਨੇ, ਘਰ ਦੇ ਖਿਆਲਾਂ 'ਚ ਚਲੇ ਗਏ ਜਾਂ ਕਿਸੇ ਹੋਰ ਪਾਸੇ ਕੰਮ ਬਾਰੇ ਟੈਨਸ਼ਨ ਜ਼ਿਆਦਾ ਰੱਖਦੇ ਨੇ, ਇੱਦਾਂ ਦੇ ਪੇਸ਼ੈਂਟ ਸਾਡੇ ਕੋਲ ਬਹੁਤ ਨੇ।
ਮਤਲਬ ਜਿਹੜੀ ਬਿਮਾਰੀ ਤੁਹਾਡੇ ਐਕਸ-ਰੇ ਜਾਂ ਤੁਹਾਡੇ ਸਕੈਨਿੰਗ ਦੇ ਵਿੱਚ ਨਹੀਂ ਆਉਣਾ, ਉਹ ਬਿਮਾਰੀ ਨੂੰ ਇਹ ਫੜ ਕੇ ਉਹਦਾ ਇਲਾਜ ਕਰ ਦਿੰਦੇ ਨੇ। ਮਤਲਬ ਇੱਕ ਔਰਤ ਨੂੰ ਇੰਜ ਲੱਗ ਰਿਹਾ ਸੀ ਕਿ ਉਹਨੂੰ ਛਿਪਕਲੀ ਲੜ ਰਹੀ ਹੈ, ਹੁਣ ਇਹ ਬਿਮਾਰੀ ਕੋਈ ਐਕਸ-ਰੇ ਜਾਂ ਸਕੈਨਿੰਗ ਦੇ ਵਿੱਚ ਤਾਂ ਨਹੀਂ ਆਉਣੀ ਹੈ। ਬਹੁਤ ਸਾਰੀਆਂ ਬਿਮਾਰੀਆਂ ਇੱਦਾਂ ਦੀਆਂ ਹੁੰਦੀਆਂ ਨੇ।
ਨਹੀਂ ਜੀ ਨਹੀਂ, ਹਾਂਜੀ, ਇਹਨੂੰ ਫੋਬੀਆ ਵੀ ਕਹਿ ਸਕਦੇ ਹਾਂ ਅਸੀਂ, ਕਿਸੇ ਚੀਜ਼ ਤੋਂ ਡਰ ਹੈ ਨਾ।
ਹੂੰ
ਤੇ ਇੱਦਾਂ ਦੀਆਂ ਬਿਮਾਰੀਆਂ ਬਹੁਤ ਨੇ। ਦੇਖੋ ਹੁਣ ਆਪਰੇਟ ਕਰਾ ਕੇ ਬਵਾਸੀਰ ਦਾ ਕਈ ਕਈ ਪੇਸ਼ੈਂਟ ਸਾਡੇ ਕੋਲੇ ਆਉਂਦੇ ਨੇ ਜਿਨ੍ਹਾਂ ਨੂੰ ਬਲੱਡ ਨਹੀਂ ਰੁਕਦਾ, ਜਿਨ੍ਹਾਂ ਦਾ ਬਲੱਡ ਇੰਨਾ ਜ਼ਿਆਦਾ ਆਉਂਦਾ।
ਹੂੰ
ਮੇਰੇ ਕੋਲ ਮੋਹਾਲੀ ਤੋਂ ਪੇਸ਼ੈਂਟ ਆ, ਚਾਰ ਗ੍ਰਾਮ ਖੂਨ ਰਹਿ ਗਿਆ ਉਹਦੇ ਵਿੱਚ, ਉਹ ਪੀਲਾ ਹੋਇਆ।
ਹੂੰ
ਮੈਂ ਕਿਹਾ ਕੀ? ਉਹ ਕਹਿੰਦੇ ਜੀ ਮੇਰਾ ਬਲੱਡ ਨਹੀਂ ਰੁਕਦਾ। ਬਵਾਸੀਰ ਦਾ ਤਿੰਨ ਵਾਰ ਆਪਰੇਸ਼ਨ ਕਰਾਇਆ ਹੋਇਆ, ਆਪਰੇਟ ਕਰਾਇਆ ਹੋਇਆ। ਜਦੋਂ ਉਹਨੂੰ ਮੈਡੀਸਨ ਦਿੱਤੀ, ਦਸ ਤੋਂ ਪੰਦਰਾਂ ਦਿਨ ਚ ਖੂਨ ਬੰਦ ਹੋ ਗਿਆ।
ਹੂੰ
ਅੱਜ ਉਹਦੇ ਚ ਬਾਰਾਂ ਗ੍ਰਾਮ ਖੂਨ ਹੈ ਜੀ।
ਵਾਹ ਜੀ ਵਾਹ।
ਜੀ
ਸੋ ਮੈਮ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਨਾ ਔਰਤਾਂ ਆਪਣੀ ਬਿਮਾਰੀ ਦੱਸਣ ਲੱਗੇ ਸ਼ਰਮਾਉਂਦੀਆਂ ਬਹੁਤ ਨੇ, ਹਨਾ? ਸੋ ਤੁਹਾਨੂੰ ਲੱਗਦਾ ਵੀ ਔਰਤਾਂ ਤੁਹਾਡੇ ਮੂਹਰੇ ਹਰ ਇੱਕ, ਚਾਹੇ ਉਹ ਕੋਈ ਲਕੋਰੀਆ ਦੀ ਪ੍ਰੋਬਲਮ ਹੈ ਜਾਂ ਅਜਿਹੀਆਂ ਬਿਮਾਰੀ ਬਾਰੇ ਗੱਲ ਕਰਦੀਆਂ ਨੇ ਖੁੱਲ੍ਹ ਕੇ?
ਹਾਂਜੀ ਹਾਂਜੀ, ਅੱਜ ਕੱਲ੍ਹ ਤਾਂ ਵੈਸੇ ਵੀ ਜਿਹੜੀ ਔਰਤਾਂ ਹੁੰਦੀਆਂ ਨੇ, ਥੋੜ੍ਹਾ ਬਾਹਰ ਵੀ ਜਾਂਦੀਆਂ ਨੇ, ਬਾਹਰ ਅੰਦਰ ਜਾਂਦੀਆਂ ਨੇ, ਉਹਨਾਂ ਨੂੰ ਪ੍ਰੋਬਲਮਸ ਹੁੰਦੀਆਂ ਨੇ, ਕਈਆਂ ਨੂੰ ਟੈਨਸ਼ਨ ਨਾਲ ਵੀ ਹੋ ਜਾਂਦਾ। ਅੱਜ ਕੱਲ੍ਹ ਜ਼ਿਆਦਾਤਰ ਸਿਸਟ ਬਣਨੀ, ਮੈਂਸਸ ਅੱਗੇ ਪਿੱਛੇ ਆਉਣੀ ਜਾਂ ਜ਼ਿਆਦਾ ਆਉਣੀ ਜਾਂ ਘੱਟ ਆਉਣੀ, ਇਹ ਬਹੁਤ ਜ਼ਿਆਦਾ ਪ੍ਰੋਬਲਮਸ ਲੜ
ਔਰ ਇਹਨਾਂ ਚੀਜ਼ਾਂ ਦੇ ਕਰਕੇ ਤੁਹਾਨੂੰ ਲੱਗਦਾ ਹੈ ਕਿ ਬੱਚਾ ਹੋਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ?
ਹਾਂਜੀ ਹਾਂਜੀ, ਇਹਨਾਂ ਦੇ ਨਾਲ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਜਿਹਨੂੰ ਅਸੀਂ ਬਾਂਝਪਨ ਕਹਿ ਦਿੰਦੇ ਹਾਂ।
ਹਾਂ।
ਉਹ ਪ੍ਰੋਬਲਮਸ ਅੱਜ ਕੱਲ੍ਹ ਲੜਕੀਆਂ 'ਚ ਬਹੁਤ ਜ਼ਿਆਦਾ ਹੈ, ਕਿਉਂਕਿ ਫਾਸਟ ਫੂਡ ਜ਼ਿਆਦਾ ਖਾਣਾ, ਹੈਲਦੀ ਫੂਡ ਖਾਣਾ ਨਹੀਂ ਉਹਨਾਂ ਨੇ, ਤਾਂ ਇਹ ਜ਼ਿਆਦਾ ਜ਼ਿਆਦਾ।
ਅੱਛਾ, ਮੈਨੂੰ ਇੱਕ ਹੋਰ ਚੀਜ਼ ਦੱਸੋ, ਅੱਜ ਦੇ ਟਾਈਮ ਦੇ ਵਿੱਚ ਨਾ ਮੈਨੂੰ ਲੱਗਦਾ ਹਰ ਦੂਸਰਾ ਘਰ ਹੈ ਜਿਹਦੇ ਵਿੱਚ ਲੋਕ ਹਨਾ ਇੰਤਜ਼ਾਰ ਕਰ ਰਹੇ ਨੇ ਕਿ ਸਾਡੇ ਘਰ ਦੇ ਵਿੱਚ ਕਿਲਕਾਰੀ ਗੂੰਜੇ, ਬੱਚਾ ਹੋਵੇ, ਹਨਾ। ਅੱਜ ਹਰ ਦੂਸਰੇ ਘਰ ਦੇ ਵਿੱਚ ਬੱਚਾ ਨਹੀਂ ਹੈ। ਤੁਹਾਨੂੰ ਇਹਦੇ ਪਿੱਛੇਲਾ ਰੀਜ਼ਨ ਕੀ ਲੱਗਦਾ ਹੈ ਵੀ ਅੱਜ ਕੁੜੀਆਂ ਮਾਂ ਨਹੀਂ ਬਣ ਪਾ ਰਹੀਆਂ?
ਕਈ ਹੁੰਦੀਆਂ, ਕਈ ਸ਼ਰਮਾਉਂਦੇ ਰਹਿੰਦੇ ਨੇ, ਦੱਸਦੇ ਨਹੀਂ ਆਪਣੇ ਪੇਰੈਂਟਸ ਨੂੰ। ਜਿਵੇਂ ਕਈਆਂ ਨੂੰ ਬਹੁਤ ਜ਼ਿਆਦਾ ਬਲੀਡਿੰਗ ਹੁੰਦੀ ਆ, ਜਾਂ ਕਈਆਂ ਨੂੰ ਜਾਂ ਇੱਕ ਮਹੀਨਾ ਰੁਕ ਗਈ ਜਾਂ ਦੋ ਮਹੀਨੇ ਰੁਕ ਗਈ, ਉਹਨਾਂ ਨੇ ਦੱਸਣਾ ਨਹੀਂ, ਉਹ ਫਿਰ ਅੱਗੇ ਦੀ ਅੱਗੇ ਪ੍ਰੋਬਲਮ ਵਧੀ ਜਾਂਦੀ ਆ। ਉਹਨਾਂ ਨਾਲ ਕੀ ਹੁੰਦਾ, ਬੱਚੇਦਾਨੀ 'ਚ ਰਸੌਲੀਆਂ ਬਣ ਜਾਂਦੀਆਂ ਨੇ, ਉਹ ਜ਼ਿਆਦਾ ਬਾਂਝਪਨ ਦਾ ਮੇਨ ਕਾਰਨ ਬਣਦੀ।
ਲੋਕ ਹਨਾ ਪਹਿਲਾਂ ਗੌਰ ਨਹੀਂ ਕਰਦੇ ਆਪਣੀ ਬਿਮਾਰੀਆਂ ਦੇ ਬਾਰੇ।
ਹਾਂਜੀ ਹਾਂਜੀ, ਇਹ 'ਚ ਤਾਂ ਸ਼ਰਮਾਉਣਾ ਨਹੀਂ ਚਾਹੀਦਾ, ਲੜਕੀਆਂ ਨੂੰ ਵੀ ਆਪਣੇ ਪੇਰੈਂਟਸ ਨੂੰ ਜ਼ਰੂਰ ਦੱਸਣਾ ਚਾਹੀਦਾ ਜਾਂ ਪੇਰੈਂਟਸ।
ਤੁਹਾਡੇ ਕੋਲ ਆਉਂਦੇ ਨੇ ਪੇਸ਼ੈਂਟ, ਆਉਂਦੇ ਨੇ ਜੋ ਕੁੜੀਆਂ ਜੋ ਲਕੋਰੀਆ ਵਗੈਰਾ ਤੋਂ ਜਾਂ ਇਹਨਾਂ ਚੀਜ਼ਾਂ ਤੋਂ ਪੀੜਿਤ ਹੁੰਦੇ ਨੇ?
ਹਾਂਜੀ, ਕਾਫੀ ਪੇਸ਼ੈਂਟ ਆਉਂਦੇ ਨੇ, ਕਾਫੀ ਠੀਕ ਹੁੰਦੇ ਨੇ ਛੇਤੀ ਛੇਤੀ।
ਹੂੰ, ਬਿਲਕੁਲ। ਡਾਕਟਰ ਸਾਹਿਬ, ਦਵਾਈ ਕੱਢ ਕੇ ਲਿਆਇਓ, ਜ਼ਰੂਰ ਦੱਸੋ ਇਹਦੇ ਬਾਰੇ।
ਹਾਂਜੀ, ਇਹ ਨਾ ਮੈਂ ਤਾਂ ਦਿਖਾਉਣ ਨੂੰ ਲਿਆਇਆ, ਇੱਦਾਂ ਦੀ ਮੈਡੀਸਨ ਹੁੰਦੀ ਹੈ ਸਾਡੇ ਕੋਲੇ, ਡਰੋਪਸ ਹੁੰਦੇ ਨੇ ਇਹ।
ਹੂੰ
ਇਹ ਡਰੋਪਸ ਜੇ ਅਸੀਂ ਦਿੰਦੇ ਹਾਂ ਪਾਣੀ 'ਚ ਪਾ ਕੇ ਡਰੋਪਸ, ਬਿਮਾਰੀ ਅਕੋਰਡਿੰਗ ਕਿੰਨੀ ਮੈਡੀਸਨ ਲੱਗਣੀ ਹੈ, ਕਿੱਦਾਂ ਦੀ ਲੱਗਣੀ ਹੈ, ਅਸੀਂ ਫਿਰ ਦਿੰਦੇ ਹਾਂ ਉਹ। ਇਹ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਹੈ, ਇਹਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ, ਪੀਣ ਵਿੱਚ ਵੀ ਬੜੀ ਵਧੀਆ ਸੌਖੀ ਹੁੰਦੀ ਹੈ, ਕੋਈ ਨੋਰਮਲ ਅਸੀਂ ਪਾਣੀ ਦੇ ਵਿੱਚ ਪਾ ਕੇ ਇਹਨੂੰ ਪੀ ਸਕਦੇ ਹਾਂ।
ਹੂੰ ਬਾਡੀ ਦੀ ਸਰਵਿਸ ਦੇ ਲਈ ਹੈ, ਡੀਟੌਕਸ ਕਰਦੀ ਹੈ।
ਜੀ ਜੀ ਜੀ, ਮੈਂ ਤੁਹਾਨੂੰ ਇਹ ਦੱਸ ਦਿੰਦਾ, ਅਲੱਗ-ਅਲੱਗ ਬਿਮਾਰੀ ਅਕੋਰਡਿੰਗ ਕਿੱਦਾਂ ਦੀ ਬਿਮਾਰੀ ਹੈ, ਫਿਰ ਅਸੀਂ ਕੰਬੀਨੇਸ਼ਨ ਬਣਾਉਂਦੇ ਹਾਂ ਮੈਡੀਸਨ ਦਾ, ਬਣਾ ਕੇ ਫਿਰ ਉਹ ਬਿਮਾਰੀ ਦਾ ਇਲਾਜ ਕਰਦੇ ਹਾਂ।
ਹੂੰ ਹੂੰ ਅੱਛਾ, ਮੈਨੂੰ ਇੱਕ ਹੋਰ ਚੀਜ਼ ਦੱਸੋ ਕਿ ਹਨਾ ਤੁਸੀਂ ਸਾਰੀਆਂ ਪ੍ਰੋਬਲਮ ਦੱਸੀਆਂ ਹਨਾ, ਮੈਨੂੰ ਇੱਕ ਹੋਰ ਚੀਜ਼ ਦੱਸੋ ਕਿ ਜਦੋਂ ਤੁਹਾਡੇ ਕੋਲ ਮਰੀਜ਼ ਆਉਂਦੇ ਨੇ ਹਨਾ, ਦੂਰੋਂ ਦੂਰੋਂ ਵੀ ਆਉਂਦੇ ਨੇ, ਪਰ ਬਹੁਤ ਵਾਰ ਤੁਹਾਡੇ ਤੋਂ ਮਰੀਜ਼ ਬਹੁਤ ਜ਼ਿਆਦਾ ਦੂਰ ਵੀ ਬੈਠਾ ਹੈ, ਕੀ ਤੁਸੀਂ ਫੋਨ ਤੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ?
ਹਾਂਜੀ, ਫੋਨ 'ਤੇ ਗੱਲ ਕਰਕੇ ਜੇ ਕੋਈ ਨਹੀਂ ਆਉਣਾ ਚਾਹੁੰਦਾ, ਸਾਡੇ ਕੋਰੀਅਰ ਵੀ ਜਾਂਦੇ ਦੇਸ਼ਾਂ ਵਿਦੇਸ਼ਾਂ 'ਚ ਵੀ ਸਾਡੇ ਕੋਰੀਅਰ ਜਾਂਦੇ ਨੇ, ਹਰ ਜਗ੍ਹਾ ਆਲ ਵਰਲਡ 'ਚ ਮੈਡੀਸਨ ਜਾਂਦੀ ਹੈ, ਕਿਤੇ ਵੀ ਬੈਠ ਕੇ ਸਾਡੀ ਮੈਡੀਸਨ ਮੰਗਵਾ ਸਕਦੇ ਨੇ।
ਹੂੰ
ਜੇ ਕੋਈ ਗੱਲ ਕਰਨੀ ਹੈ ਸਾਡੇ ਨਾਲ ਗੱਲ ਕਰਕੇ, ਸਾਡੇ ਨਾਲ ਫੋਨ 'ਤੇ ਗੱਲ ਕਰਕੇ ਸਾਡੇ ਨਾਲ ਸੰਪਰਕ ਕਰੋ। ਮੈਂ ਤੁਹਾਨੂੰ ਫੋਨ ਨੰਬਰ ਵੀ ਦੱਸ ਦਿੰਦਾ, ਸਾਡੇ ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ, ਇਹਦੇ 'ਤੇ ਕਰੋ ਤੁਸੀਂ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਦੋਨਾਂ ਨੰਬਰਾਂ 'ਤੇ ਕਿਸੇ 'ਤੇ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਤੁਸੀਂ ਅਪਾਰਟਮੈਂਟ।
ਤੇ ਤੁਸੀਂ ਬੈਠੇ ਕਿੱਥੇ ਹੋ?
ਹਾਂਜੀ, ਇਹ ਵੀ ਮੈਂ ਐਡਰੈਸ ਸਮਝਾ ਦਿੰਦਾ, A P electro homeopathy hospital, Ramgarh road, near Anand Vihar colony.
ਹੂੰ।
ਹਾਂਜੀ, ਸਵੇਰੇ ਦਸ ਤੋਂ ਲੈ ਕੇ ਪੰਜ ਵਜੇ ਤੱਕ, ਵੀਰਵਾਰ ਛੁੱਟੀ, ਸੰਡੇ ਨੂੰ ਦਸ ਤੋਂ ਤਿੰਨ ਵਜੇ ਤੱਕ।
ਅੱਛਾ, ਜਿਵੇਂ ਨਾ ਮੈਂ ਦੇਖਿਆ ਬਾਹਰ ਬਹੁਤ ਬਹੁਤ ਮਰੀਜ਼ ਆਏ ਹੋਏ ਨੇ ਨਾ, ਫਿਰ ਵੀ ਤੁਸੀਂ ਸਾਨੂੰ ਉਹਦੇ ਵਿੱਚ ਕਾਰ ਹੀ ਟਾਈਮ ਦਿੱਤਾ, ਇੱਕ ਬਹੁਤ ਵੱਡੀ ਚੀਜ਼ ਆ। ਸੋ ਹੁਣ ਤੱਕ ਜਦੋਂ ਇੰਨੇ ਲੋਕ ਠੀਕ ਹੋ ਚੁੱਕੇ ਨੇ ਹਨਾ, ਇੰਨੇ ਲੋਕ ਇਸ ਸਮੇਂ ਕੰਮ ਕਰ ਰਹੇ ਨੇ, ਤੇ ਮੈਂ ਨਾ ਤੁਹਾਡਾ ਇੱਕ ਦੇਖਿਆ ਨਾ ਵੀ ਤੁਹਾਨੂੰ ਇਹਨਾਂ ਚੀਜ਼ਾਂ ਦੇ ਲਈ ਹੀ ਦੁਬਈ ਦੇ ਵਿੱਚ ਅਵਾਰਡ ਮਿਲਿਆ।
ਦੇਖੋ, ਉਹ ਪ੍ਰਮਾਤਮਾ ਦੀ ਰਹਿਮਤ ਆ।
ਹੂੰ।
ਪਰਮਾਤਮਾ ਦੀ ਰਹਿਮਤ ਨਾਲ ਬਹੁਤ ਜ਼ਿਆਦਾ ਪੇਸ਼ੈਂਟ ਠੀਕ ਹੋਏ ਦੁਬਈ ਦੇ ਵਿੱਚ। ਹਾਈਟ ਵਾਲੇ, ਕੰਨਾਂ ਵਾਲੇ, ਬਵਾਸੀਰ ਦੀ ਪ੍ਰੋਬਲਮਸ ਬਹੁਤ ਜ਼ਿਆਦਾ ਦੁਬਈ ਦੇ ਵਿੱਚ।
ਹੂੰ।
ਦੁਬਈ ਦੇ ਵਿੱਚ ਕੀ ਆ, ਜ਼ਿਆਦਾ ਚਿਕਨ ਵਗੈਰਾ ਖਾਂਦੇ ਨੇ, ਉਹਦੇ ਕਰਕੇ ਬਵਾਸੀਰ ਦੀ ਪ੍ਰੋਬਲਮ ਬਹੁਤ ਜ਼ਿਆਦਾ, ਬੱਚਿਆਂ ਦੀ ਹਾਈਟ ਨਹੀਂ ਨਿਕਲਦੀ, ਬੱਚੇ ਜਿਹੜੇ ਨੇ ਉਹ ਛੋਟੇ ਛੋਟੇ ਰਹਿ ਗਏ, ਤੇ ਉਹਨਾਂ ਦੇ ਕਰਕੇ ਸਾਨੂੰ ਉੱਥੇ ਐਕਸੀਲੈਂਸੀ ਅਵਾਰਡ ਮਿਲਿਆ।
ਹਾਂ
ਉਹਨਾਂ ਨੇ ਸਾਨੂੰ ਪਸੰਦ ਕੀਤਾ, ਸਾਡੀ ਮੈਡੀਸਨ ਜਾਂਦੀ ਸੀਗੀ। ਚਲੋ ਪ੍ਰਮਾਤਮਾ ਦੀ ਰਹਿਮਤ ਆ ਜੋ ਸਾਨੂੰ ਇੱਦਾਂ ਦੀ ਕੋਈ ਸਾਨੂੰ ਹੈ ਨਾ ਉਹਨਾਂ ਨੇ ਸਾਨੂੰ ਜੀ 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 ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਫਿਰ ਇੱਕ ਵਾਰ, ਜਿਨ੍ਹਾਂ ਨੇ ਸਾਨੂੰ ਇੰਨਾ ਸਾਡੇ ਤੇ ਵਿਸ਼ਵਾਸ ਕਰਕੇ ਸਾਡੇ ਤੋਂ ਮੈਡੀਸਨ ਮੰਗਵਾਈ।
ਹਾਂ, ਤੁਹਾਡੇ ਹੁਨਰ ਨੂੰ ਪਛਾਣਿਆ ਉਹਨਾਂ ਨੇ। ਹਾਂ ਹਾਂ, ਉਹੀ ਚੀਜ਼ ਦੇਖ ਕੇ ਉਹੀ ਚੀਜ਼ ਦੇਖ ਕੇ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਨ ਆਏ ਹਾਂ, ਕਿਉਂਕਿ ਦੇਖੋ ਸਾਡਾ ਫਰਜ਼ ਬਣਦਾ ਹੈ ਕਿ ਜੇਕਰ ਕੋਈ ਚੰਗਾ ਕੰਮ ਕਰ ਰਿਹਾ ਹੈ, ਜੇਕਰ ਕੋਈ ਚੰਗੀਆਂ ਚੀਜ਼ਾਂ ਦਿਖਾ ਰਿਹਾ ਹੈ, ਤੇ ਅਸੀਂ ਉਸ ਚੀਜ਼ ਨੂੰ ਹਨਾ ਲੋਕਾਂ ਤੱਕ ਪਹੁੰਚਾਈਏ। ਸੋ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੋਈ ਬਿਮਾਰ ਹੈ, ਤੁਹਾਡੇ ਘਰ ਦੇ ਵਿੱਚ ਜੇਕਰ ਕਿਸੇ ਨੂੰ ਕੋਈ ਪਰੇਸ਼ਾਨੀ ਹੈ, ਤਾਂ ਤੁਸੀਂ ਜ਼ਰੂਰ ਸੰਪਰਕ ਕਰੋ। ਮੈਂ ਚਾਹੂੰਗੀ ਕਿ ਲਾਸਟ ਵਾਰ ਤੁਸੀਂ ਆਪਣੇ ਉਂਗਲਾਂ ਤੇ ਬਿਮਾਰੀਆਂ ਜ਼ਰੂਰ ਗਿਣਾ ਦਿਓ ਕਿ ਜਿਨ੍ਹਾਂ ਜਿਨ੍ਹਾਂ ਤੇ ਤੁਸੀਂ ਕੰਮ ਕਰ ਰਹੇ ਹੋ ਔਰ ਜਿਨ੍ਹਾਂ ਤੇ ਤੁਹਾਨੂੰ ਰਿਜ਼ਲਟ ਅੱਛੇ ਮਿਲ ਰਹੇ ਨੇ, ਤਾਂ ਕਿ ਲੋਕ ਮਿੰਟਾਂ ਦੇ ਵਿੱਚ ਇਸ ਚੀਜ਼ ਨੂੰ ਸਮਝ ਆਉਣ।
ਦੇਖੋ, ਉਂਗਲਾਂ ਤੇ ਵੀ ਗਿਣਾਉਂਗਾ, ਪਹਿਲਾਂ ਮੈਂ ਸਭ ਤੋਂ ਇਹੀ ਗੱਲ ਕਹੂੰਗਾ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਹਰ ਬਿਮਾਰੀ ਦਾ ਇਲਾਜ ਇਲੈਕਟ੍ਰੋਪੈਥੀ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੁੰਦਾ। ਇਹਦੇ ਵਿੱਚ ਜੇ ਬੰਦਾ ਦੱਸੇ ਅਨੁਸਾਰ ਪਰਹੇਜ਼ ਰੱਖ ਕੇ ਮੈਡੀਸਨ ਲੈਂਦਾ ਤਾਂ ਬਹੁਤ ਵਧੀਆ ਰਿਜ਼ਲਟ ਨੇ।
ਹੂੰ।
ਇਹਦੇ ਵਿੱਚ ਲੀਵਰ, ਕਿਡਨੀ, ਹਾਰਟ, ਜੇ ਤਾਂ ਹਾਰਟ ਦੀ ਪ੍ਰੋਬਲਮ, ਬ੍ਰੇਨ ਦੀ ਪ੍ਰੋਬਲਮ ਹੋ ਗਈ, ਬਵਾਸੀਰ ਦੀ ਪ੍ਰੋਬਲਮ ਹੋ ਗਈ, ਬਾਝਪਨ ਹੋ ਗਿਆ, ਰਸੋਲੀਆਂ ਹੋ ਗਈਆਂ, ਮੈਂ ਕਹਿੰਦਾ ਜੀ ਅਨੇਕਾਂ ਹੀ ਬਿਮਾਰੀਆਂ। ਮੈਂ ਤੁਹਾਨੂੰ ਦੱਸਦਾ ਜੀ, ਸਿਰ ਦੇ ਪੈਰ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ, ਵੈਰੀਕੋਜ਼ ਵੇਨਸ ਹੋ ਗਈਆਂ, ਲਿਪੋਮਾ ਦੀਆਂ ਗੱਠਾਂ ਹੋ ਗਈਆਂ, ਹਨਾ, ਮੋਟਾਪਾ ਹੋ ਗਿਆ, weight ਜਿਨ੍ਹਾਂ ਦਾ ਨਹੀਂ ਵੱਧਦਾ ਉਹਦੇ ਲਈ ਵੀ ਮੈਡੀਸਨ ਬਹੁਤ ਮੇਰੇ ਵਧੀਆ ਰਿਜ਼ਲਟ ਨੇ।
ਸਾਰੀਆਂ, ਮੋਟਾਪਾ ਹੋ ਗਿਆ,
ਤੇ ਮੈਂ ਤੁਹਾਨੂੰ ਦੱਸਦਾ, ਹਰ ਬਿਮਾਰੀ ਦੇ ਉੱਤੇ ਵਧੀਆ ਰਿਜ਼ਲਟ ਲਏ ਹੋਏ ਨੇ ਪ੍ਰਮਾਤਮਾ ਦੀ ਕਿਰਪਾ ਨਾਲ। ਜਿੰਨਾ ਚਿਰ ਕਹਿੰਦੇ ਨੇ ਉਸ ਪ੍ਰਮਾਤਮਾ ਦਾ ਸਿਰ ਦੇ ਉੱਤੇ ਤੁਹਾਡੇ ਹੱਥ ਆ ਤਾਂ ਤੁਹਾਨੂੰ ਨਿਰਾਸ਼ ਕਰ ਹੀ ਨਹੀਂ ਸਕਦਾ ਕੋਈ।
ਬਿਲਕੁਲ,
ਮੈਂ ਕਹਿੰਦਾ ਜੀ, ਪ੍ਰਮਾਤਮਾ ਦਾ ਨਾਮ ਲੈ ਕੇ ਜਦੋਂ ਮੈਡੀਸਨ ਦਿੰਦੇ ਆ, ਉਸ ਖੁਦਾ ਦੇ ਜਦੋਂ ਉਸ ਦੇ ਸਵੇਰੇ ਦਰਸ਼ਨ ਕਰਕੇ ਜਦੋਂ ਆ ਕੇ ਇੱਥੇ ਮੈਡੀਸਨ ਦੇਈਦੀ ਆ, ਉਹ ਕਿੱਦਾਂ ਨਿਰਾਸ਼ ਕਰ ਦੂਗਾ ਸਾਨੂੰ?
ਹਾਂ, ਅਸਰ ਉਹਦਾ ਹੁੰਦਾ ਹੈ।
ਮੈਂ ਤਾਂ ਜੀ ਦੇਖੋ, ਬੰਦਾ ਕੁਛ ਨਹੀਂ, ਡਿਊਟੀ ਲੱਗੀ ਹੋਈ ਆ, ਹਰ ਬੰਦੇ ਦੀ ਡਿਊਟੀ ਤੁਹਾਡੀ ਲੱਗ ਗਈ, ਤੁਹਾਡੀ ਮੀਡੀਆ 'ਚ ਲੱਗੀ ਆ, ਸਾਡੀ ਡਾਕਟਰ ਨੇ ਲਾਤੀ ਉਹਨਾਂ ਨੇ।
ਹੂੰ।
ਲੇਕਿਨ ਅਸੀਂ ਡਿਊਟੀਆਂ ਜਦੋਂ ਅਸੀਂ ਆਪਣੀਆਂ ਆਪਣੇ ਸੱਚੇ ਮਨ ਨਾਲ ਨਿਭਾਵਾਂਗੇ, ਸਾਨੂੰ ਉਹ ਨਿਰਾਸ਼ ਨਹੀਂ ਕਰਦਾ। ਉਸ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਰਿਜ਼ਲਟ ਨੇ, ਬਹੁਤ ਪੇਸ਼ੈਂਟ ਠੀਕ ਹੋਏ ਨੇ, ਲੋਕਾਂ ਦੀਆਂ ਦੁਆਵਾਂ ਦੇ ਨਾਲ ਅੱਜ ਤੁਹਾਡੇ ਸਾਹਮਣੇ ਬੈਠੇ।
ਬਿਲਕੁਲ ਜੀ। ਸੋ ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ ਤੇ ਤੁਸੀਂ ਬਹੁਤ ਲੱਕੀ ਹੋ, ਪਰ ਤੁਸੀਂ ਇਹਦੇ ਨਾਲ ਇੱਕ ਪੁੰਨ ਦਾ ਕੰਮ ਕਰਨਾ ਹੈ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਲੋੜਵੰਦ ਨੇ, ਜਿਹੜੇ ਬਿਮਾਰੀਆਂ ਤੋਂ ਪਰੇਸ਼ਾਨ ਨੇ, ਘਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਬਜ਼ੁਰਗਾਂ ਨੂੰ ਬੜਾ ਔਖਾ ਹੁੰਦਾ ਹੈ ਕਿ ਉਹਨਾਂ ਨੂੰ ਸਹੀ ਡਾਕਟਰ ਨਹੀਂ ਲੱਭ ਪਾਉਂਦੇ, ਉਹਨਾਂ ਨੂੰ ਉਹਨਾਂ ਦੀ ਬਿਮਾਰੀਆਂ ਤੋਂ ਇੰਨੇ ਜ਼ਿਆਦਾ ਦੁਖੀ ਰਹਿੰਦੇ ਨੇ ਕਿ ਸਾਰਾ ਦਿਨ ਸਾਰੀ ਰਾਤ ਉਹ ਵਿਚਾਰੇ ਸੋ ਨਹੀਂ ਪਾਉਂਦੇ। ਸੋ ਤੁਸੀਂ ਬਜ਼ੁਰਗਾਂ ਦਾ ਵਾਸਤਾ ਕਿ ਇੱਕ ਵਾਰ ਇਸ ਵੀਡੀਓ ਨੂੰ ਇੰਨਾ ਕਿ ਸ਼ੇਅਰ ਕਰ ਦਿਓ ਕਿ ਹਰ ਇੱਕ ਘਰ ਦੇ ਵਿੱਚ ਇਹ ਵੀਡੀਓ ਪਹੁੰਚ ਸਕੇ, ਤਾਂ ਕਿ ਲੋਕ ਇਹਨਾਂ ਨਾਲ ਮੁਲਾਕਾਤ ਕਰ ਸਕਣ, ਲੋਕ ਜਿਹੜੇ ਨੇ ਇਹਨਾਂ ਤੱਕ ਪਹੁੰਚ ਸਕਣ, ਇਹਨਾਂ ਨਾਲ ਗੱਲਬਾਤ ਕਰਕੇ ਆਪਣੀ ਸਮੱਸਿਆ ਦੱਸ ਸਕਣ ਤੇ ਉਹਨਾਂ ਨੂੰ ਉਹਨਾਂ ਦੇ ਦਰਦ ਤੋਂ ਨਿਜਾਤ ਮਿਲ ਜਾਵੇ। ਸੋ ਇੱਕੋ ਹੀ ਛੱਤ ਥੱਲੇ ਵੱਖ-ਵੱਖ ਬਿਮਾਰੀਆਂ ਦਾ ਇਲਾਜ ਚੱਲ ਰਿਹਾ ਹੈ। ਬਜ਼ੁਰਗ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕੀ ਹੋਇਆ ਸੀ ਤੁਹਾਨੂੰ?
ਦੇਖੋ, ਮੈਨੂੰ ਤਾਂ ਬਹੁਤ ਬਿਮਾਰੀਆਂ ਸੀ, ਬਲੱਡ ਪ੍ਰੈਸ਼ਰ, ਮੈਂ ਅਮਰੀਕਾ ਵਿੱਚ ਸੀ, ਉਹਨੇ ਤਾਂ ਮੈਨੂੰ ਕੋਈ ਛੱਡੀ ਨਾ ਸੀ ਵੀ ਜਿਹੜੀ ਬਿਮਾਰੀ ਤੈਨੂੰ ਨਹੀਂ ਹੈ।
ਹੂੰ ਅੱਛਾ।
ਅਸਥਮਾ ਵੀ ਉਹਨੇ ਕੱਢਤਾ, ਹਾਰਟ ਵੀ ਕੱਢਤਾ, ਤੇ ਇਸ ਕਰਕੇ ਮੈਂ ਉੱਥੇ ਦੀ ਦਵਾ ਖਾਂਦਾ ਸੀ ਤਕਰੀਬਨ ਸੱਤ ਸਾਲ ਤੋਂ।
ਅੱਛਾ।
ਹੁਣ ਮੈਂ ਇੱਥੇ ਆਇਆ ਇਹਨੂੰ ਹੋ ਗਏ ਪੰਜ ਮਹੀਨੇ,
ਹੂੰ
ਉਹ ਜਿਹੜੀ ਦਵਾ ਆ ਉਹ ਮੈਂ ਛੱਡ ਦਿੱਤੀ।
ਫਿਰ ਮਤਲਬ ਤੁਸੀਂ ਅਮਰੀਕਾ ਵਾਲੀ ਦਵਾਈ ਛੱਡ ਕੇ ਹੁਣ ਇੱਥੇ ਵਾਲੀ ਦਵਾਈ ਖਾ ਰਹੇ ਹੋ?
ਇੱਥੇ ਆਈ ਦਵਾਈ ਖਾਂਦੇ ਆ ਅਸੀਂ।
ਹੂੰ ਹੂੰ
ਜ਼ਿਲ੍ਹਾ ਜਲੰਧਰ ਦੇ ਗੁਰਾਇਆਂ ਦੇ ਲਾਗੇ ਬੜਾ ਪਿੰਡ ਆ, ਉੱਥੋਂ ਆਉਂਦੇ ਆ।
ਹੂੰ ਹੂੰ
ਤੇ
ਇਹ ਇਹ ਜਦੋਂ ਤੁਸੀਂ ਇੱਥੇ ਆਏ ਹਨਾ, ਹਮੇਸ਼ਾ ਕਿਹਾ ਜਾਂਦਾ ਕਿ ਜਦੋਂ ਕੋਈ ਬਿਮਾਰੀ ਵੱਡੀ ਹੋਵੇ ਜਾਂ ਜ਼ਿਆਦਾ ਹੋਵੇ, ਲੋਕੀ ਅਮਰੀਕਾ ਵੱਲ ਜਾਂ ਕੈਨੇਡਾ ਵੱਲ ਭੱਜਦੇ ਨੇ। ਤੁਸੀਂ ਇੱਥੇ ਆਏ ਹੋ, ਤੁਸੀਂ ਇੱਥੇ ਇਹਨਾਂ ਬਾਰੇ ਕਿੱਥੋਂ ਸੁਣਿਆ ਸੀ?
ਮੈਂ ਤੁਹਾਡੇ ਵਰਗੇ ਮੀਡੀਆ ਤੋਂ ਸੁਣਿਆ,
ਅੱਛਾ। ਹੂੰ
ਕਾਰਤਕ ਫਰੂਕੀ ਤੋਂ ਉਹਦਾ ਸੀਗਾ, ਉਹ ਤੋਂ ਮੈਂ ਸੁਣ ਕੇ ਉਹਦੇ ਨੇ ਨੰਬਰ ਨੋਟ ਕਰ ਲਿਆ, ਨੰਬਰ ਨੋਟ ਕਰਕੇ ਇਹਨਾਂ ਨਾਲ ਗੱਲ ਕਰ ਲਈ ਤੇ ਫਿਰ ਆਏ ਆ।
ਹਾਂ। ਉਮਰ ਕਿੰਨੀ ਹੋਣੀ ਤੁਹਾਡੀ?
ਮੇਰੀ ਉਮਰ ਸਤਾਸੀ ਸਾਲ ਪੂਰੇ ਹੋ ਗਏ, ਅਠਾਸੀਵੇਂ ਸਾਲ ਚ, ਅਠਾਸੀਵੇਂ ਸਾਲ।
ਅਠਾਸੀ ਸਾਲ ਦੀ ਉਮਰ ਹੈ ਤੇ ਹੱਲੇ ਵੀ ਤੁਸੀਂ ਜਿਹੜੀ ਬਿਮਾਰੀਆਂ ਸੀ ਉਹ ਕਿਤੇ ਨਾ ਕਿਤੇ ਕੰਟਰੋਲ ਹੋਣੀਆਂ ਸ਼ੁਰੂ ਹੋ ਗਈਆਂ ਨੇ, ਸੋ ਖੁਸ਼ ਹੋ?
ਮੈਂ ਖੁਸ਼ ਤਾਂ ਹੈਗਾ ਹੀ, ਮੈਂ ਤਾਂ ਖੇਤੀ ਕਰਦਾ ਤੇ ਮੈਂ ਤਾਂ ਹਰ ਮਸਾਲੇ ਧਨੀਆ ਆ।
ਹਾਂ
ਟਰੈਕਟਰ ਚਲਾਉਂਦੇ ਆ।
ਹਾਂ, ਟਰੈਕਟਰ ਚਲਾਉਂਦੇ। ਤੁਸੀਂ ਵੀ ਅ, ਕਿਸੇ ਪ੍ਰੋਬਲਮ ਕਰਕੇ ਆਏ ਹੋ?
ਮੈਂ ਤਾਂ ਬੀਪੀ ਸੀ ਬਹੁਤ ਜ਼ਿਆਦਾ ਬੀਪੀ ਸੀ, ਮੈਂ ਅੰਗਰੇਜ਼ੀ ਦਵਾਈਆਂ ਖਾ ਕੇ ਥੱਕ ਗਿਆ।
ਬੀਪੀ ਸੀ। ਹੂੰ ਵੱਧਦਾ ਸੀ ਜਾਂ ਘਟਦਾ ਸੀ?
ਮੇਰਾ ਵਾਧਾ ਸੀ ਬੀਪੀ, ਹਾਂਜੀ, ਹਾਰਟ ਦੇ ਵਿੱਚ ਆਉਂਦੇ ਸੀ, ਸਾਹ ਬਹੁਤ ਚੜ੍ਹਦਾ ਸੀ, ਇਸ ਕਰਕੇ ਮੈਨੂੰ ਬਹੁਤ ਤਕਲੀਫ ਸੀ।
ਵੱਧਦਾ ਸੀ। ਹਾਂਜੀ। ਹੂੰ ਹੂੰ
ਮੈਂ ਹੁਣ ਅੰਗਰੇਜ਼ੀ ਦਵਾਈਆਂ ਸਭ ਛੱਡ ਦਿੱਤੀਆਂ।
ਪਹਿਲਾਂ ਖਾ- ਕਾਫੀ ਖਾਧੀਆਂ ਅੰਗਰੇਜ਼ੀ ਦਵਾਈਆਂ?
ਬਹੁਤ, ਹਾਂਜੀ, ਬਹੁਤ ਖਾਧੀਆਂ।
ਹੂੰ ਤੁਸੀਂ ਵੀ ਮੀਡੀਆ ਤੋਂ ਸੁਣਿਆ ਸੀ?
ਹਾਂ, ਮੀਡੀਆ ਸੁਣਿਆ ਸੀ।
ਤੇ ਹੁਣ ਤੁਹਾਨੂੰ ਕਿੰਨੇ ਮੰਥ ਹੋ ਗਏ ਇੱਥੇ ਆਏ?
ਮੈਨੂੰ ਇਹਨਾਂ ਤੋਂ
ਇਹਨੇ ਮੇਰੇ ਤੋਂ ਸੁਣਿਆ ਜੀ,
ਤੁਹਾਡੇ ਬਾਬਾ ਜੀ ਕਹਿੰਦੇ ਮੇਰੇ ਤੋਂ ਸੁਣਿਆ ਸੀ।
ਇਹ ਜਿਹੜੇ ਆ ਮੇਰੇ ਹੀ ਆ ਮਰੀਜ਼।
ਹਾਂ, ਅੱਛਾ। ਤੇ ਜਦੋਂ ਤੁਸੀਂ ਇੱਥੇ ਆਏ ਹੋ ਕਿੰਨੇ ਮਹੀਨੇ ਹੋ ਗਏ ਤੁਹਾਨੂੰ?
ਮੈਨੂੰ ਆ ਪੰਜ ਛੇ ਮਹੀਨੇ ਹੋ ਗਏ ਨਾ, ਨਾਲੇ ਆਇਆ ਮੈਂ।
ਪੰਜ ਛੇ ਮਹੀਨੇ ਹੋ ਗਏ ਤੇ ਆਰਾਮ ਲੱਗਦਾ ਪਿਆ?
ਮੈਨੂੰ ਮੈਂ ਆਰਾਮ ਹੈ ਜੀ, ਮੈਂ ਆਰਾਮ ਹੈ, ਸੱਚੀ ਗੱਲ ਵਿੱਚ ਵਾ।
ਹੂੰ ਹੂੰ
ਮੈਨੂੰ ਡਾਕਟਰ ਸਾਹਿਬ ਬਹੁਤ ਵਧੀਆ ਨੇ।
ਹੂੰ ਵਧੀਆ ਨੇ, ਕੋਆਪਰੇਟ ਕਰਦੇ ਨੇ।
ਹਾਂਜੀ, ਹਾਂਜੀ ਹਾਂਜੀ।
ਤੁਸੀਂ ਵੀ ਅ, ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਸੀ ਇਨਫੈਕਸ਼ਨ, ਸਾਹ ਕਸਰ ਸ਼ਿਕਾਇਤ ਸੀ।
ਇਨਫੈਕਸ਼ਨ ਸੀ। ਹੂੰ
ਮੈਂ ਤਾਂ ਤੀਜੀ ਵਾਰੀ ਦਵਾ ਲੈਣ ਆਇਆ, ਮੈਨੂੰ ਕਾਫੀ ਫਾਇਦਾ ਹੈਗਾ।
ਫਾਇਦਾ ਹੈਗਾ ਹੈ। ਕਿੰਨ- ਕਿ- ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਂਦੇ?
ਹਾਂ, ਮੈਂ ਮੈਨੂੰ ਅੱਜ ਤੀਜਾ ਮਹੀਨਾ ਹੋ ਗਿਆ ਅਤੇ ਤੁਰ ਫਿਰਨਾ ਸੀ ਹੁੰਦਾ ਮੇਰੇ ਤੋਂ।
ਤੀਜਾ ਮਹੀਨਾ ਹੋ ਗਿਆ। ਅੱਛਾ, ਗੱਲ ਪ- ਪੂਰੀ ਸੁਣਦੇ ਨੇ ਅੰਦਰ ਬਿਠਾ ਕੇ ਜਾਂ ਬਸ ਕਾਹਲੀ ਕਾਹਲੀ ਚ ਬਸ?
ਨਹੀਂ ਨਹੀਂ ਨਹੀਂ, ਗੱਲ ਪੂਰੀ ਐਤਕੀ ਮੈਂ ਦੱਸਿਆ ਵੀ ਆਹ ਪ੍ਰੋਬਲਮ ਆ, ਇੱਦਾਂ ਨਹੀਂ, ਨਬਜ਼ ਦੇਖ ਕੇ ਸਭ ਕੁਛ ਉਹਨਾਂ ਨੇ ਫਿਰ ਦਵਾਈ।
ਹੂੰ ਹੂੰ ਤੁਸੀਂ ਵੀ ਪਹਿਲਾਂ ਅੰਗਰੇਜ਼ੀ ਦਵਾਈਆਂ ਖਾਧੀਆਂ ਸੀ?
ਹਾਂ, ਖਾਂਦਾ ਰਿਹਾ ਮੈਂ ਦਵਾਈ।
ਤੁਹਾਡੀ ਉਮਰ ਕਿੰਨੀ ਹੋ ਗਈ ਹੋਣੀ?
ਮੇਰੀ ਸੈਵਨਟੀ ਟੂ ਆ।
ਮਤਲਬ ਤੁਸੀਂ ਵੀ ਅ, ਬਹੱਤਰ ਸਾਲ ਦੇ ਤਕਰੀਬਨ ਹੋ ਗਏ ਹੋ ਤੇ ਇਸ ਉਮਰ ਦੇ ਵਿੱਚ ਬਿਮਾਰੀਆਂ ਤੋਂ ਲੱਗਦਾ ਹੈ ਵੀ ਹਾਂ, ਮੈਂ ਸਹੀ ਥਾਂ ਤੇ ਆਇਆ?
ਮੇਰੇ ਤੋਂ ਤੁਰ ਫਿਰ ਨਾ ਸੀ ਹੁੰਦਾ, ਹੁਣ ਕਾਫੀ ਸਿਹਤਮੰਦ ਹਾਂ ਮੈਂ। ਹੁਣ ਤਾਂ ਮੈਂ ਵਰਕ ਕਰਦਾ, ਕੰਮ ਕਰਦਾ, ਗੁੜ ਬਣਾਉਣ ਦਾ ਕੰਮ ਕਰਦਾ। ਹਾਂਜੀ।
ਬਿਲਕੁਲ। ਸੋ ਇੱਕ ਛੱਤ ਦੇ ਹੇਠਾਂ ਤੁਸੀਂ ਵੇਖ ਸਕਦੇ ਹੋ ਸਤਾਸੀ ਸਾਲ ਦੀ ਉਮਰ, ਬਹੱਤਰ ਸਾਲ ਦੀ ਉਮਰ। ਤੁਹਾਡੀ ਕਿੰਨੀ ਹੋ ਗਈ ਹੋਣੀ?
ਮੇਰੀ ਸੱਤਰ ਸਾਲ ਦੀ ਉਮਰ।
ਆ ਦੇ ਲਓ, ਸਤਾਸੀ, ਅੱਛਾ, ਅਠਾਸੀ ਸਾਲ ਹੈ, ਅਠਾਸੀ ਸਾਲ ਦੀ ਉਮਰ ਹੈ ਇੱਧਰ ਹਨਾ, ਅ, ਸੱਤਰ ਸਾਲ ਦੀ ਇੱਧਰ, ਬਹੱਤਰ ਸਾਲ ਦੀ ਉਮਰ ਦੇ ਵਿੱਚ ਇਹ ਲੋਕ ਇੱਕੋ ਹੀ ਛੱਤ ਦੇ ਹੇਠਾਂ ਵੱਖ-ਵੱਖ ਬਿਮਾਰੀਆਂ ਲੈ ਕੇ ਆਏ ਨੇ, ਤਿੰਨੋਂ ਦੋਸਤ ਨੇ ਤੇ ਠੀਕ ਵੀ ਹੋ ਰਹੇ ਨੇ।
ਅਠਾਸੀ ਸਾਲ ਆ।
ਸੋ ਏਪੀ ਇਲੈਕਟ੍ਰੋਪੈਥੀ ਜਿਹੜਾ ਹੈ ਉਹ ਕਮਾਲ ਕਰ ਰਿਹਾ ਹੈ, ਕਿਉਂਕਿ ਲੋਕ ਜਿਹੜੇ ਨੇ ਉਹ ਜਿਵੇਂ ਬਾਬਾ ਜੀ ਦੱਸ ਰਹੇ ਮੈਂ ਅਮਰੀਕਾ ਤੋਂ ਦਵਾਈਆਂ ਖਾ ਕੇ ਆਇਆ ਹਨਾ, ਵੀ ਇੱਥੇ ਉਹ ਠੀਕ ਹੋ ਰਹੇ ਨੇ, ਇੱਕ ਵੱਡੀ ਗੱਲ ਹੈ ਜੀ।
ਦੂਜੀ ਵਾਰੀ ਆਏ ਫੋਰਨ ਤੋਂ, ਅ, ਮੈਂ ਕੈਨੇਡਾ ਤੋਂ, ਕੈਨੇਡਾ ਤੋਂ ਆਏ।
ਉਹ ਵੀ ਫੋਰਨ ਤੋਂ, ਕੈਨੇਡਾ ਤੋਂ ਆਏ ਨੇ ਹਨਾ। ਸੋ ਅਮਰੀਕਾ ਕੈਨੇਡਾ ਤੋਂ ਲੋਕ ਇੱਥੇ ਪਹੁੰਚ ਰਹੇ ਨੇ। ਤੁਸੀਂ ਵੀ ਕੈਨੇਡਾ ਤੋਂ ਆਏ ਹੋ?
ਮੈਂ ਬੇਟਾ ਯੂ ਐਸ ਏ ਤੋਂ।
ਯੂ ਐਸ ਏ ਤੋਂ ਆਏ ਹੋ, ਅਮਰੀਕਾ ਤੋਂ ਹਨਾ। ਸੋ ਲੋਕ ਤਾਂ ਅਮਰੀਕਾ ਆਪਣਾ ਇਲਾਜ ਕਰਵਾਉਣ ਜਾਂਦੇ ਨੇ, ਕੈਨੇਡਾ ਜਾਂਦੇ ਨੇ ਹਨਾ, ਬਾਹਰਲੀ ਕੰਟਰੀਆਂ ਦੇ ਵਿੱਚ ਆਉਂਦੇ ਨੇ, ਤੁਸੀਂ ਇੱਥੇ ਆਏ ਹੋ, ਲੱਗਦਾ ਵੀ ਫਾਇਦਾ ਹੋ ਰਿਹਾ?
ਹਾਂ, ਮੈਂ ਹਾਲੇ ਪਹਿਲੀ ਵਾਰੀ ਲਈ ਆ ਦਵਾ।
ਪਹਿਲੀ ਵਾਰ ਲਈ ਆ।
ਹਾਂਜੀ ਹਾਂ।
ਹੂੰ, ਉਹ ਤਾਂ ਆਪਣੇ ਦੋਸਤਾਂ ਕੋਲੋਂ ਨਾਮ ਤਾਂ ਸੁਣਿਆ, ਤਦ ਹੀ ਆਏ ਹੋ।
ਹਾਂ, ਤਦੇ ਮੈਂ ਆਇਆ ਇੱਥੇ, ਤਦੇ ਆਇਆ।
ਅੱਛਾ, ਉੱਥੇ ਫਿਰ ਇਲਾਜ ਚੱਲਦਾ ਹੁੰਦਾ ਸੀ?
ਉੱਥੇ ਉੱਥੇ ਵੀ ਚੱਲਦਾ ਸੀ।
ਹੂੰ
ਮੇਰੇ ਕੋਲ ਸਟਿਲ ਦਵਾ ਹੈਗੀ ਉਹ, ਪਰ ਮੇਰੇ ਵੱਡੇ ਭਾਈ ਸਾਹਿਬ ਨੇ ਦੱਸਿਆ ਵੀ ਇੱਥੇ ਬੈਠ ਰਿਹਾ, ਤੇ ਫਿਰ ਮੈਂ ਇੱਥੇ ਆਇਆ ਅੱਜ, ਪਹਿਲੀ ਵਾਰੀ ਆਇਆ।
ਹੂੰ ਪਹਿਲੀ ਵਾਰ ਆਏ ਹੋ ਹਨਾ।
ਹਾਂਜੀ, ਤੇ ਦਵਾ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਮੇਰਾ ਹੱਥ ਕੰਬਦਾ ਆ ਥੋੜ੍ਹਾ ਜਿਹਾ।
ਹੱਥ ਕੰਬਦਾ ਹੈ।
ਹਾਂਜੀ, ਇਹ ਉਮਰ ਮੇਰੀ ਹੋ ਗਈ ਸੈਵਨਟੀ ਫੋਰ।
ਕਿੰਨੀ ਉਮਰ ਹੋ ਗਈ ਉਹਨੂੰ? ਚੁਹੱਤਰ ਦੇ ਹਨਾ, ਚੁਹੱਤਰ ਸਾਲ ਦੇ ਲਾਗੇ ਨੇ। ਸੋ ਇੱਕ ਵੱਡੀ ਚੀਜ਼ ਹੈ, ਇੱਕ ਵੱਡਾ ਅਸੀਂ ਕਹੀਏ ਕਿ ਬਜ਼ੁਰਗ ਜਿਹੜੇ ਨੇ, ਇੱਧਰ ਦੇਖੋ ਕਿ ਉਹ ਬੈਠੇ ਹੋਏ ਨੇ, ਬਜ਼ੁਰਗ ਜਿਹੜੇ ਨੇ ਉਹ ਠੀਕ ਹੋ ਰਹੇ ਨੇ। ਸੋ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ ਕਿ ਅਮਰੀਕਾ ਤੋਂ ਆ ਰਹੇ ਨੇ, ਕੋਈ ਕੈਨੇਡਾ ਤੋਂ ਆ ਰਿਹਾ ਹੈ। ਸੋ ਅ, ਵੱਡੇ ਸ਼ਹਿਰਾਂ ਤੋਂ ਜਾਂ ਵੱਡੇ ਦੇਸ਼ਾਂ ਤੋਂ, ਵੱਡੇ ਮੁਲਕਾਂ ਤੋਂ ਆ ਕੇ ਇੱਥੇ ਇਲਾਜ ਕਰਵਾ ਕੇ ਠੀਕ ਹੋਣਾ ਇੱਕ ਅ, ਕਾਬਿਲੇ ਤਾਰੀਫ ਹੈ।